ਇੱਕ ਮੁੰਡੇ ਨੂੰ ਦਾਖਲ ਕਰਤਾ, ਉਹਦੇ ਪਿਸ਼ਾਬ ਰਾਹੀਂ ਖੂਨ ਆਈ ਜਾਂਦਾ, ਪੱਟਾਂ ਤੇ ਚੜ੍ਹ ਗਏ, 7 ਵਾਰੀ ਰਾਤ ਨੂੰ ਕੁੱਟਿਆ।
ਜੀ ਸਹਿਮ ਦਾ ਮਾਹੌਲ ਬਣਿਆ ਹੋਇਆ, ਕੋਈ ਇੱਥੇ ਬੰਦਾ ਨਹੀਂ ਤੁਹਾਨੂੰ ਮਿਲਣਾ, ਸਾਡੀਆਂ ਗਲੀਆਂ ਤੁਸੀਂ ਫਰੋਲੋ ਜੀ।
ਘਰਾਂ ਦੇ ਵਿੱਚ ਲੋਕ ਹੈਗੇ ਨੇ?
ਨਾ, ਘਰਾਂ ਦੇ ਵਿੱਚ ਲੋਕ ਹੀ ਨਹੀਂ, ਤੁਹਾਨੂੰ ਦਿਖਾਵਾਂਗੇ ਜਮਾਂ।
ਆਓ ਤਾਂ ਆਪਾਂ ਥੋੜਾ ਦੇਖਦੇ ਆ, ਆਹ ਘਰ ਦੇ ਵਿੱਚ ਆਪਾਂ ਦੇਖਾਂਗੇ, ਆਵਾਜ਼ ਮਾਰ ਕੇ ਕੀ ਇਹ ਖੋਲਣਗੇ ਦਰਵਾਜ਼ਾ ਜੀ?
ਖੋਲ ਲੈਣਗੇ ਜੀ ਹੁਣ।
ਨਹੀਂ, ਕੋਈ ਨਹੀਂ ਖੋਲਣ ਦੋ ਜੀ।
ਕਹਿ ਦਿਓ ਤੁਸੀਂ ਬੰਦ ਹੀ ਆ।
ਡਰਾਏ ਪਏ ਆ ਜੀ।
ਲਓ ਜੀ।
ਤਾਂ ਦੇਖ ਸਕਦੇ ਹੋ ਇਸ ਘਰ ਦੇ ਵਿੱਚ ਆਪਾਂ ਆਏ ਆ, ਇਸ ਘਰ ਦੇ ਵਿੱਚ ਕੋਈ ਵੀ ਤੁਹਾਨੂੰ ਇੱਥੇ ਦਿਖੂਗਾ ਨਹੀਂ, ਸਾਰੇ ਜਿੰਦੇ ਕੁੰਡੇ ਲੱਗੇ ਹੋਏ ਨੇ, ਲੋਕ ਇੰਨਾ ਡਰੇ ਹੋਏ ਨੇ ਪੁਲਿਸ ਤੋਂ।
ਇਹ ਘਰ ਇਸ ਵਕਤ ਹੀ ਤੇਜਾ ਸਿੰਘ ਸਨ ਆਫ ਹਜੂਰਾ ਸਿੰਘ ਦੇ ਘਰ ਦੇ ਬਾਹਰ ਖੜੇ ਆ। ਮੈਂ ਤੇਜਾ ਸਿੰਘ ਦਾ ਪੋਤਾ ਬੋਲਦਾ। ਅਸੀਂ ਇਹਨਾਂ ਦੇ ਮੰਨ ਕੇ ਚੱਲ ਪੱਪੂ ਕੇ ਘਰਾਂ ਦੇ ਵਿੱਚ ਘਰ ਇਹਨਾਂ ਦਾ ਜੀ, ਉੱਥੇ ਖੜਾ ਮੈਂ। ਦੁੱਖ ਮੈਨੂੰ ਦਾ ਮੇਰੇ ਘਰੇ ਜਿੰਦਾ ਲੱਗਾ ਪਿਆ ਆ, ਬੁੜੀਆਂ ਬੈਠੀਆਂ ਡਰਗਾ ਪੰਜਾਬ। ਸੁਣੋ ਜੀ ਮੇਰੀ ਦਾਦੀ ਆ।
ਆ ਦੇਖੋ ਮਾਤਾ ਨੂੰ ਆਪਾਂ ਇੱਥੋਂ ਦੇਖਿਆ, ਬੜੇ ਡਰੇ ਪਏ ਨੇ। ਜਿਹੜੇ ਛੋਟੇ ਹਲੇ ਬੱਚੇ ਹੀ ਨੇ, ਇਹਨਾਂ ਦੇ ਪੱਟਾਂ ਦੇ ਉੱਤੇ ਨੀਲ ਨੇ।
ਇਹ ਪਟੇ ਮਾਰੇ ਸੀ।
ਅੱਛਾ, ਪਟੇ ਮਾਰੇ ਸੀ?
ਹਾਂਜੀ।
ਪਟੇ ਮਾਰੇ, ਨਾਲੇ ਹੀ ਡੰਡਿਆਂ ਨਾਲ ਕੁੱਟੇ, ਤਲੰਗਾਂ ਤੇ ਮਾਰੇ ਜੀ, ਦੋ ਦੋ ਚਾਰ ਚਾਰ ਜਣਿਆਂ ਨੇ ਫੜ ਕੇ ਜੀ। ਚਾਰ ਜਣਿਆਂ ਨੇ ਇੱਕ ਇਹਨੂੰ ਕੁੱਟਿਆ ਜੀ ਉੱਥੇ ਜੀ। ਬਹੁਤ ਭੈੜੀ ਕੁੱਟਦੇ ਆ ਜੀ ਉਹ। ਤੇ ਜੀ ਸਾਨੂੰ ਆਂਹਦੇ ਵੀ ਜੇ ਤੁਸੀਂ ਲਗਾਤਾਰ ਡਾਂਡੀ ਕੱਢੀ ਉਹ ਕੁੱਟ ਕੇ ਆਂਹਦੇ, ਕਹਿੰਦੇ ਜੇ ਰੁਕੇ ਤਾਂ ਫੇਰ ਤੁਹਾਨੂੰ ਲੰਮੇ ਪਾਵਾਂਗੇ ਜੀ।
ਸਕੂਲੋਂ ਇਹੀ ਪੀਟੀਐਮ ਸੀਗੀ ਜੀ, ਰਿਜ਼ਲਟ ਸੁਣ ਕੇ ਵਰਦੀ ਪਾਈ ਪਵਾਈ ਚ ਹੀ ਲੈ ਗਏ ਜੀ ਘਰੋਂ ਜਾ ਕੇ।
ਅੱਛਾ, ਉਵੇਂ ਹੀ ਚੱਕ ਕੇ ਲੈ ਗਏ ਤੁਹਾਨੂੰ?
ਹਾਂਜੀ।
ਤਾਂ ਆਪਾਂ ਉਹ ਸਰਪੰਚ ਹੋਣਾਂ ਦਾ ਘਰ ਆ ਜਿਹੜਾ, ਉਹ ਦਿਖਾਵਾਂਗੇ ਤੁਹਾਨੂੰ, ਦੇਖ ਸਕਦੇ ਹੋ।
ਮੇਰੇ ਨਾਲ ਸੋਚਦੇ ਆ ਜੀ ਸਰਪੰਚ ਸਾਹਿਬ।
ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਬਾਥਰੂਮਾਂ ਦੇ ਉੱਪਰ ਲੱਗੇ ਨੇ ਪੱਥਰ, ਉਹਨਾਂ ਦੀ ਭੰਨਤੋੜ ਹੋਈ ਆ ਤੇ ਇੱਧਰ ਵਾਸ਼ਿੰਗ ਮਸ਼ੀਨ ਦੀ ਭੰਨਤੋੜ ਹੋਈ ਆ।
ਵਾਸ਼ਿੰਗ ਮਸ਼ੀਨ।
ਤਾਂ ਆਹ ਦੇਖੋ ਇਧਰੋਂ ਸਵਿੱਚਾਂ ਜਿਹੜੀਆਂ ਨੇ ਉਹ ਵੀ ਟੁੱਟੀਆਂ ਹੋਈਆਂ ਨੇ।
ਬਿਜਲੀ ਦਾ ਮਾਰੋ।
ਆਹ ਦੇਖੋ, ਇਹ ਸਾਰੀ ਇਹ ਵੀ ਭੰਨਤੋੜ ਹੋਈ ਹੋਈ ਆ। ਵਾਸ਼ਿੰਗ ਮਸ਼ੀਨ ਧਿਆਨ ਨਾਲ ਦੇਖੋ, ਇਹ ਵੀ ਟੁੱਟੀ ਹੋਈ ਆ। ਇੱਧਰ ਵਾਸ਼ਰੂਮ ਵੀ ਅੰਦਰੋਂ ਜਿਹੜੇ ਆ ਉਹ, ਤਾਂ ਆਹ ਦੇਖੋਗੇ ਤੁਸੀਂ
ਪ੍ਰਸ਼ਾਸਨ ਦੀ ਗੁੰਡਾਗਰਦੀ ਜ਼ਿਆਦੇ
ਬਾਥਰੂਮ ਦੇ ਵਿੱਚ ਆਹ ਟੂਟੀਆਂ ਜਿਹੜੀਆਂ
ਪਹਾਰਾ ਦੇਖੋ ਜੀ, ਪਹਾਰਾ ਤਾਂ ਨਹੀਂ ਉੱਥੇ ਚੱਲ ਕੇ ਗਿਆ, ਇੱਥੇ ਕੀ ਕਸੂਰ ਆ ਪਹਾਰੇ ਦਾ?
ਤਾਂ ਅੱਗੇ ਦੇਖਾਂਗੇ ਉਹਨਾਂ ਦੀ ਗੱਡੀ ਆ ਜਿਹੜੀ ਉਹ ਖੜੀ ਆ, ਉਹ ਵੀ ਭੰਨੀ ਹੋਈ ਆ।
ਕੋਈ ਇਹ ਕਹਿੰਦੇ ਗੁੰਡੇ ਆ, ਗੁੰਡਾ ਕੋਈ ਆਪਦਾ ਘਰ ਆਪ ਢਾਲੂਗਾ ਜੀ? ਐਂ ਦੱਸੋ ਜੀ, ਗੁੰਡਾ ਕੋਈ ਆਪਦਾ ਘਰ ਆਪ ਢਾਲੂਗਾ? ਸਾਨੂੰ ਗੁੰਡੇ ਦਿਖਾਤਾ, ਉਹ ਆਪਦੇ ਗੁੰਡੇ ਦਿਖਾਈ ਨਹੀਂ ਰਹੇ ਮੀਡੀਆ ਵਿੱਚ। ਆਹ ਗੱਡੀ ਉਹਦੀ ਸਾਰੀ ਭੰਨਤੀ, ਗੱਡੀ ਰੋਡ ਤੇ ਉਹਨੇ ਭੰਨੀ ਦਿਖਾਤੀ, ਮੁਲਾਜ਼ਮਾਂ ਦੀ ਗੱਡੀ ਭੰਨੀ ਦਿਖਾਤੀ, ਪਰ ਆਪਦੀ ਗੱਡੀ ਨਹੀਂ ਦਿਖਾ ਰਹੀ।
ਬੁੜੇ ਠੇਰੇ ਤੇ ਬੰਦੇ ਨੱਚੀ ਗਈ ਪੁਲਿਸ ਵਾਲੇ ਇਹਦੇ ਤੇ ਕੁੱਟਮਾਰ ਬਹੁਤ ਜ਼ਿਆਦਾ ਬੁੜੇ ਠੇਰੇ ਦੀ ਕਰੀ ਆ ਜੀ।
ਤੁਸੀਂ ਚੰਦਭਾਨ ਪਿੰਡ ਦੇ ਘਰਾਂ ਦੇ ਹਾਲਾਤ ਦੇਖ ਸਕਦੇ ਹੋ। ਆਹ ਦੇਖੋ, ਕੱਚੇ ਘਰ ਨੇ, ਟੋਏ ਪੱਟ ਕੇ ਪਾਣੀ ਦਾ ਨਿਕਾਸ ਕਰ ਰਹੇ ਨੇ। ਇੱਧਰ ਦੇਖੋਗੇ, ਆਹ ਦੇਖੋ, ਆਹ ਬੀਹੀ ਕੱਚੀ ਆ ਤੇ ਕੱਚੀ ਬੀਹੀ ਦੇ ਵਿੱਚ ਪਾਣੀ ਇਧਰੋਂ ਘਰਾਂ ਦਾ ਇਦਾਂ ਆ ਰਿਹਾ, ਕੋਈ ਵੀ ਨਾਲੀ ਦਾ ਪ੍ਰਬੰਧ ਨਹੀਂ ਹੈਗਾ। ਤੇ ਆਹ ਘਰ ਨੂੰ ਜਿੰਦਾ ਲੱਗਿਆ ਹੋਇਆ ਜੀ, ਇਹ ਉਸ ਦਿਨ ਦਾ ਹੀ ਹੈ ਜਿੰਦਾ?
ਉਸ ਦਿਨ ਦਾ ਲਾਪਤਾ ਜੀ, ਇਹ ਉਸ ਦਿਨ ਦੀ ਲੱਗਿਆ ਹੋਇਆ ਲਾਪਤਾ ਜੀ।
ਅੱਛਾ, ਤਾਂ ਇਹ ਘਰ ਦੇ ਅੰਦਰ ਹੁਣ ਕੋਈ ਵੀ ਹੈ
ਕੋਈ ਵੀ ਨਹੀਂ ਜੀ, ਕੋਈ ਨਹੀਂ ਜੀ। ਇਹ ਵੇਖ ਲਓ ਕੰਧ ਉਹਦੀ ਤੇ ਵੇਖ ਲਓ ਚੜ੍ਹ ਕੇ ਤੁਸੀਂ ਥੋੜਾ ਕਵਰੇਜ ਕਰ ਦਿਓ, ਕੋਈ ਘਰੇ ਨਹੀਂ। ਇਹ ਮੇਰੇ ਦਾਦੇ ਦਾ ਘਰ ਹੈ ਜੀ, ਮਕੰਦਾ ਸਿੰਘ ਸਨ ਆਫ ਹਜੂਰਾ ਸਿੰਘ ਦਾ ਜੀ।
ਤਾਂ ਤੁਸੀਂ ਦੇਖ ਸਕਦੇ ਹੋਵੋਗੇ ਕਿ ਇਸ ਘਰ ਦੇ ਵਿੱਚ ਵੀ ਕੋਈ ਨਹੀਂ ਹੈਗਾ। ਇਸ ਘਰ ਦੇ ਲੋਕ ਵੀ ਪੁਲਿਸ ਦੇ ਡਰੋਂ ਕਹਿ ਲਈਏ ਜਾਂ ਉਦਾਂ ਡਰ ਕੇ ਉਹ ਭੱਜੇ ਹੋਏ ਨੇ।
ਲੜਾਈ ਵਿੱਚ ਹੈ ਨਹੀਂ ਸੀਗੇ, ਅਸੀਂ ਤਾਂ ਖੇਤੋਂ ਆਈਆਂ, ਖੇਤੋਂ ਆਏ ਨੂੰ 12 ਸਾਲ ਦਾ ਬੱਚਾ ਜਿਹੜਾ ਕੁੱਟ ਕੇ ਮੱਖਣ ਵਰਗੇ ਲੈ ਕੇ ਗਏ।
ਇਹ ਬੱਚਾ ਸੀਗਾ?
ਨਹੀਂ, ਮੁੰਡਾ ਸੀਗਾ ਜੀ।
ਅੱਛਾ, ਹੁਣ ਕਿੱਥੇ ਆ ਉਹ?
ਹੁਣ ਸਾਨੂੰ ਪਤਾ ਨਹੀਂ ਕਿੱਥੇ ਹੈ ਮੁੰਡਾ।
ਘਰਾਂ ਦੇ ਹਾਲਾਤ ਵੀ ਕੋਈ ਬਹੁਤੇ ਵਧੀਆ ਨਹੀਂ ਆ। ਦੇਖੋ, ਕੋਈ ਗੇਟ ਨਹੀਂ, ਕੋਈ ਦਰਵਾਜ਼ਾ ਨਹੀਂ, ਕੋਈ ਗਲੀ ਨਾਲੀ ਨਹੀਂ, ਸਾਰਾ ਕੁਝ ਕੱਚਾ ਘਰ ਆ। ਇਹ ਘਰ ਆ ਜਿਹੜਾ
ਇਹ ਬੰਸੂ ਸਿੰਘ ਦਾ ਘਰ ਆ ਜੀ। ਵੇਖੋ ਜੀ ਤੁਸੀਂ, ਇਹ ਬੰਦਾ ਕੀ ਧਰਨੇ ਤੇ ਬਹਿ ਜਾਊਗਾ? ਆਪਦੀ ਰੋਜ਼ ਦੀ ਰੋਟੀ ਕਮਾਉਣ ਵਾਲਾ। ਚੁੱਲ੍ਹੇ ਚੁੱਲ੍ਹੇ ਦਿਖਾਓ ਕੀ ਕੁਛ ਕੀਤਾ, ਕੀ ਧਰਨੇ ਤੇ ਬਹਿ ਜਾਂਦੇ। ਜੇ ਧਰਨਾ ਲਾ ਲਿਆ ਕੀ ਕਰ ਲੈਂਦੇ ਧਰਨੇ ਦੇ? ਰੋਜ਼ ਦੀ ਰੋਟੀ ਕਮਾਉਣੀ, ਪੀਪੇ 'ਚ ਕਿਸੇ ਦੇ ਆਟਾ ਹੈਗਾ, ਕਿਸੇ ਦੇ ਹੈ ਨਹੀਂਗਾ। ਠੀਕ ਹੈ ਜੀ। ਇਹਨਾਂ ਦਾ ਮੁੱਦਾ ਬਣਾ ਲਿਆ ਕਿ ਧਰਨਾ ਲਾ ਲਿਆ, ਤੋਂ ਲਾ ਲਿਆ। ਇਹਨਾਂ ਦਾ ਐ ਨਹੀਂ ਵੇਖੋ ਕੀ ਕੁਛ ਦਾ ਬਾਹਰ ਦਿਖਾਓ ਜੀ ਕੀ ਕੁਛ ਲਾ, ਪੱਲੀਆਂ ਲਾ ਲਾ ਪੈਂਦੇ ਆ। ਕੀ ਕਰਨਗੇ ਇਹ ਸਰਕਾਰ ਨਾਲ ਮੁਕਾਬਲਾ? ਇਹ ਬੰਦੇ ਸਰਕਾਰ ਨਾਲ ਕੀ ਮੁਕਾਬਲਾ ਕਰਨਗੇ?
ਆ ਦੇਖੋ, ਪੱਲੀਆਂ ਲੱਗੀਆਂ ਹੋਈਆਂ ਨੇ।
ਪੱਲੀ ਲੱਗੀ ਵੀ ਆ, ਵੇਖੋ ਜੀ। ਉਹਨਾਂ ਦੇ ਵੀ ਘਰੋਂ ਸਾਰੇ ਗਏ ਵੀ ਹੰਦ ਲੈ ਲੈ, ਪੱਲੀਆਂ ਲੱਗੀਆਂ ਵੇਖੋ। ਘਰੇ ਕੋਈ ਨਹੀਂ, ਸਾਰੇ ਡਰਦੇ ਆ, ਪੁਲਿਸ ਦੇ ਡਰਦੇ ਜੀ, ਪੱਪੂ ਡਰਦੇ, ਨੇੜੇ ਘਰ ਇਹ ਸਾਰੇ ਭੱਜ ਗਏ ਜੀ।
ਇਹ ਵੀ ਹੈ ਨਹੀਂ ਘਰੇ ਕੋਈ?
ਕੋਈ ਨਹੀਂ ਘਰੇ ਖਾਣੀ ਪਿੰਡ ਦੇ।
ਬੱਚਿਆਂ ਨੂੰ ਚਾਹ ਪਾਣੀ ਅਸੀਂ ਦੇ ਰਹੇ ਹਾਂ, ਸਾਨੂੰ ਨਹੀਂ ਪਤਾ ਵੀ ਇਹ ਸਾਡੇ ਇੱਥੇ ਪੈਂਦੇ ਆ, ਕੋਲੇ ਪੈ ਜਾਂਦੇ। ਇੱਧਰ ਹੈਗਾ ਕੋਈ।
ਬੋਲ ਪੁੱਤ।
ਤੁਸੀਂ ਕੀ ਲੱਗਦੇ ਇਹਨਾਂ ਬੱਚਿਆਂ ਦੇ?
ਤਾਈ ਆ ਮੈਂ ਇਹਨਾਂ ਦੀ।
ਅੱਛਾ, ਇਹ ਇਹਨਾਂ ਦੇ ਮੰਮੀ ਡੈਡੀ ਹੈ ਨਹੀਂ?
ਉਹ ਘਰੇ ਨਹੀਂ ਹੈ ਨਹੀਂਗੇ, ਸਾਨੂੰ ਨਹੀਂ ਪਤਾ ਵੀ ਕਿੱਥੇ ਹੈ ਕਿੱਥੇ ਨਹੀਂ।
ਜੀ, ਗਮਦੂਰ ਸਿੰਘ ਦੇ ਖੇਤ ਕਿੱਥੇ ਆ?
ਆਹ ਖੇਤ ਆ ਜੀ ਉਹਦੇ, ਆਹ ਖੇਤ ਆ ਜੀ, ਆਹ ਖੇਤ ਆ ਉਹਦੀ। ਉਹ ਕਹਿੰਦਾ
ਉਹ ਕਹਿੰਦਾ ਸੀ ਪਾਣੀ ਪੈਂਦਾ ਮੇਰੇ ਖੇਤਾਂ
ਨਹੀਂ, ਪਰ ਦੱਸੋ ਜੀ, ਤੁਹਾਡੀ ਵੀਡੀਓ ਦਿਖਾਓ ਕਿੱਥੇ ਪਾਣੀ ਪੈਂਦਾ ਜੀ, ਦਿਖਾਓ।
ਆਹ ਜਿਹੜੇ ਇਸ ਲੜਾਈ ਦੇ ਵਿੱਚ ਮੇਨ ਨਾਮ ਆ ਰਿਹਾ ਗਮਦੂਰ ਸਿੰਘ ਉਹਨਾਂ ਦਾ, ਉਹਨਾਂ ਦਾ ਖੇਤ ਆ।
ਉਹਨਾਂ ਦੇ ਖੇਤ
ਆਹ ਦੇਖੋ,
ਇਹ ਦੂਸਰੀ ਸਾਈਡ ਖੇਤ ਆ ਜੀ। ਪਾਣੀ ਕਹਿੰਦਾ ਪੈ ਰਿਹਾ ਪਾਣੀ, ਦੱਸੋ ਜੀ, ਕੋਈ ਇੱਕ ਵੀ ਦਿਖਾ ਦਿਓ। ਅਸੀਂ ਸਾਰਾ ਪਿੰਡ ਉਹਦਾ ਵਿਹੜਾ, ਭੈਣ ਭਰਾ ਜਿੰਨੇ ਦਲਤ ਖੜੇ ਆ, ਉਹਦਾ ਸਾਰੀ ਉਮਰ ਨੀਵੇਂ ਹੋ ਕੇ ਪਾਣੀ ਭਰਾਂਗੇ, ਨੀਵਾਂ ਹੋ ਕੇ, ਸਾਰੀ ਉਮਰ ਨੀਵਾਂ ਹੋ ਕੇ ਪਾਣੀ ਭਰਾਂਗੇ। ਗਮਦੂਰ ਸਿੰਘ ਇੱਕ ਵਾਰੀ ਪ੍ਰਸ਼ਾਸਨ ਮੂਹਰੇ ਆ ਕੇ ਐ ਸੋਹ ਕਰਾ ਦੇ, ਮੇਰਾ ਪਾਣੀ ਹਾਂ ਇੱਥੇ ਪਈ ਜਾਂਦਾ। ਇਹਦੇ ਪਸ਼ੂ ਸੀ, ਪਸ਼ੂ ਪਤਾ ਨਹੀਂ ਰੱਸੇ ਲਾ ਕੇ ਕਿੱਧਰ ਭੱਜ ਗਏ ਜੀ, ਕਿੱਧਰ ਪਿਆ ਪਸ਼ੂ ਰੱਖੀ, ਉਹ ਛੱਡ ਗਿਆ ਪ੍ਰਸ਼ਾਸਨ।
ਇਹ ਫਿਰ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਕੀਤਾ ਜਾਂ ਗੁੰਡਿਆਂ ਨੇ ਉਦਾਂ ਕੀਤਾ?
ਇਹ ਜੀ ਐਂ ਮਿਲੀ ਭੁਗਤਣਾ ਹੋਏ, ਮਿਲੀ ਭੁਗਤਣਾ ਜਿਹਨੂੰ ਆਪਾਂ ਕਹਿੰਦੇ ਹਾਂ, ਮਿਲੀ ਭੁਗਤ।
ਪੈਸਾ ਧੱਕਿਆ ਜਿੰਨਾ, ਪਰ ਸਾਡੇ ਗਰੀਬਾਂ ਕੋਲੇ ਕੁਛ ਨਹੀਂ ਸੀਗਾ।
ਪਹਿਲਾਂ ਪੁੱਤ ਪੁਲਿਸ ਨੇ ਧੱਕਾ ਕਰਿਆ, ਸਾਡੇ ਬੰਦਿਆਂ ਨੇ ਨਹੀਂ ਕਰਿਆ ਧੱਕਾ, ਪਹਿਲਾਂ ਪੁਲਿਸ ਨੇ ਹੀ ਕਰਿਆ।
ਅੱਧੇ ਕੁ ਤਾਂ ਮੁੰਡੇ ਪਤਾ ਹੀ ਨਹੀਂ ਸਾਨੂੰ ਰਾਹ ਖੜੇ ਕਿੱਥੇ, ਖੇਤਾਂ ਖੂਤਾਂ 'ਚ ਡਿੱਗੇ ਪਏ ਆ ਜੀ।
ਅੱਛਾ।
ਕੋਈ ਲਾਪਤਾ ਜੀ।
ਅੱਛਾ, ਅੱਧੇ ਲਾਪਤਾ ਹਲੇ।
ਲਾਪਤਾ। ਮੇਰੇ ਖੁਦ ਮੇਰੇ ਆਪਦੇ ਬੱਚੇ ਦਾ ਨਹੀਂ ਪਤਾ, ਮੇਰੇ ਇੱਕ ਬੱਚਾ ਹੈ, ਉਹਦਾ ਕੋਈ ਪਤਾ ਨਹੀਂ ਸਾਨੂੰ ਹਜੇ ਕੋਈ ਪਤਾ ਨਹੀਂ ਲੱਗਾ ਕਿੱਥੇ ਆ ਕਿੱਥੇ ਨਹੀਂ।
ਜਦੋਂ ਫਿਰ ਜੀ ਉਹਨਾਂ ਨੇ ਫਿਰ ਗੋਲੀ ਸ਼ੁਰੂ ਕਰਤੀ ਚਲਾਉਣੀ ਜੀ, ਫਿਰ ਬੱਚਿਆਂ ਨੇ ਤਾਂ ਬਸ ਕੁਛ ਚੱਕਣਾ ਹੀ ਸੀ ਮੂਹਰੋਂ, ਫਿਰ ਬੱਚਿਆਂ ਨੇ ਜੀ ਮੁੜ ਕੇ ਫਿਰ ਡਲੇ ਚ ਚੱਕ ਲਏ ਇਹਨਾਂ ਨੇ, ਫਿਰ ਕੁਛ ਤਾਂ ਮੂਹਰੋਂ ਮਾਰਨਾ ਹੀ ਸੀ ਜੀ, ਫਿਰ ਬੱਚਿਆਂ ਦੇ ਗੋਲੀਆਂ ਲੱਗ ਗਈਆਂ। ਸਾਡੇ ਬੱਚਿਆਂ ਦਾ ਤਾਂ ਜੀ ਉਹਨਾਂ ਨੇ ਮੂੰਹ ਵੀ ਨਹੀਂ ਸਾਨੂੰ ਵਿਖਾਇਆ ਜੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਪੰਜਾਬ ਬਸਦਾ ਗੁਰਾਂ ਦੇ ਨਾਂ ਤੇ, ਇਹ ਕਹਾਵਤ ਤੁਸੀਂ ਪੰਜਾਬ ਦੇ ਵਿੱਚ ਆਮ ਹੀ ਸੁਣੀ ਹੋਣੀ ਆ, ਪਰ ਜਦੋਂ ਪੰਜਾਬ ਦੇ ਵਿੱਚ ਕੁਝ ਘਟਨਾਵਾਂ ਇਹੋ ਜਿਹੀਆਂ ਸਾਡੇ ਸਾਹਮਣੇ ਆਉਂਦੀਆਂ ਨੇ ਜਿਨ੍ਹਾਂ ਦੇ ਵਿੱਚੋਂ ਜਾਤ ਪਾਤ ਦੀ ਬਦਬੂ ਆਉਂਦੀ ਆ, ਤਾਂ ਹਰ ਇੱਕ ਸੰਵੇਦਨਸ਼ੀਲ ਬੰਦਾ, ਹਰ ਇੱਕ ਸੈਂਸਿਟਿਵ ਬੰਦਾ, ਇਨਸਾਨ ਉਹ ਲਾਜ਼ਮੀ ਝੰਜੋੜਿਆ ਜਾਂਦਾ ਕਿ ਪੰਜਾਬ ਤਾਂ ਗੁਰਾਂ ਦੇ ਨਾਂ ਤੇ ਵਸਦਾ, ਗੁਰਾਂ ਦੀ ਧਰਤੀ ਆ ਤੇ ਗੁਰੂਆਂ ਦੀ ਵਿਚਾਰਧਾਰਾ ਵਾਲੇ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਕਿਵੇਂ ਹੋ ਜਾਂਦੀਆਂ ਨੇ? ਤਾਂ ਅਸੀਂ ਜੈਤੋ ਏਰੀਏ ਦਾ ਪਿੰਡ ਚੰਦਭਾਨ, ਉਸ ਇਲਾਕੇ ਦੇ ਵਿੱਚ ਆਏ ਆ। ਅੱਜ ਚੰਦਭਾਨ ਪਿੰਡ ਦੇ ਵਿੱਚ ਖੜੇ ਆ। ਕਾਫੀ ਦਿਨਾਂ ਤੋਂ ਇਹ ਚੰਦਭਾਨ ਪਿੰਡ ਚਰਚਾ ਦੇ ਵਿੱਚ ਆ। ਤੁਸੀਂ ਦੇਖਿਆ ਹੋਣਾ ਵੀਡੀਓ ਦੇ ਵਿੱਚ ਬਹੁਤ ਭਿਆਨਕ ਲੜਾਈ ਹੋ ਰਹੀ ਆ। ਆਖਰ ਉਹ ਲੜਾਈ ਦੀ ਜੜ ਕਿੱਥੇ ਆ? ਅਸੀਂ ਉਹਦਾ ਸਾਰੇ ਦਾ ਪੱਖ ਲੈਣ ਪਿੰਡ ਚੰਦਭਾਨ ਦੇ ਵਿੱਚ ਪਹੁੰਚਿਆ। ਸਾਡੇ ਨਾਲ ਉਹ ਸਾਰੇ ਮਜ਼ਦੂਰ ਲੋਕ ਨੇ। ਪਹਿਲੀ ਗੱਲ ਤਾਂ ਮੈਂ ਕਹੂੰਗਾ, ਤੁਸੀਂ ਇਹਨਾਂ ਨੂੰ ਦੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿੰਨੇ ਕੁ ਇਹ ਕ੍ਰਿਮੀਨਲ ਲੱਗਦੇ ਆ ਤੁਹਾਨੂੰ, ਕਿੰਨੇ ਕੁ ਇਹ ਜ਼ਾਲਮ ਲੱਗਦੇ ਆ। ਜਿਸ ਤਰੀਕੇ ਨਾਲ ਮੀਡੀਆ ਦੇ ਵਿੱਚ ਦਿਖਾਇਆ ਗਿਆ ਜਾਂ ਜਿਸ ਤਰੀਕੇ ਨਾਲ ਪੇਸ਼ ਕੀਤਾ ਗਿਆ, ਇੱਕ ਵਾਰੀ ਇਹਨਾਂ ਨੂੰ ਤੁਸੀਂ ਦੇਖ ਲਓ। ਮੈਨੂੰ ਦੇਖਣ ਦੇ ਵਿੱਚ ਤਾਂ ਇਹ ਬਿਲਕੁਲ ਵੀ ਕ੍ਰਿਮੀਨਲ, ਜ਼ੁਲਮ ਕਰਨ ਵਾਲੇ ਲੱਗਦੇ ਨਹੀਂ, ਕਿਉਂਕਿ ਇਹ ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਹੀ ਲੱਗਦੇ ਨੇ। ਪਰ ਆਪਾਂ ਫੇਰ ਵੀ ਗੱਲਬਾਤ ਇਹਨਾਂ ਨਾਲ ਕਰਾਂਗੇ। ਮਾਤਾ ਜੀ, ਤੁਹਾਡਾ ਨਾਮ ਕੀ ਆ?
ਗੁਰਬੇਲ ਕੌਰ ਜੀ।
ਜੀ, ਜਿਸ ਦਿਨ ਇਹ ਘਟਨਾ ਹੋਈ ਆ ਚੰਦਭਾਨ ਪਿੰਡ ਦੇ ਵਿੱਚ ਹਨਾ, ਤੁਸੀਂ ਕਿੱਥੇ ਸੀ? ਇਹ ਸਾਰੀ ਘਟਨਾ ਦੇ ਵਿੱਚ ਤੁਸੀਂ ਸੀ ਸ਼ਾਮਲ?
ਸੀ, ਸ਼ਾਮਲ ਸੀ ਅਸੀਂ। ਮੇਰਾ ਬੇਟਾ ਜਸਵਿੰਦਰ ਸਿੰਘ ਪੰਜਾਬ ਦਾ ਹੋ ਗਿਆ ਪੰਚਾਇਤ ਮੈਂਬਰ, ਉਹ ਨਾਲ ਸੀ ਸਰਪੰਚ ਦੇ, ਤੇ ਅਸੀਂ ਤਾਂ ਪਿੱਛੇ ਜਾ ਕੇ ਖੜਨਾ ਹੀ ਸੀ ਉਹਨਾਂ ਦੇ। ਹੋਰ ਸੀ ਚੰਗੀ ਨਹੀਂ ਆਖੀ, ਮਾੜੀ ਨਹੀਂ ਆਖੀ। ਉਸ ਮੇਰੇ ਬੇਟੇ ਤੇ ਗੋਲੀ ਲੱਗੀ ਆ, ਨਾਲੇ ਲੱਤ ਤੇ ਨਾਲੇ ਬਾਂਹ ਤੇ। ਫਿਰ ਲੈ ਗਏ ਉਹ। ਉਹਦੇ ਬੇਟੇ ਆ ਦੋ, ਮਾਂ ਉਹਨਾਂ ਦੀ ਮਰੀ ਆ। ਉਹ ਮੇਰੇ ਕੋਲ ਇੱਥੇ ਆ। ਵੱਡਾ ਮੇਰਾ ਮੁੰਡਾ, ਉਹ ਵੀ ਨਹੀਂ ਇੱਥੇ ਆਉਂਦਾ ਗਾ। ਕੋਈ ਪਤਾ ਹੀ ਨਹੀਂ ਕਿੱਥੇ ਸਿੱਟੇ ਲਿਜਾ ਕੇ ਕਿੱਥੇ ਨਹੀਂ। ਉਹਨਾਂ ਦਾ ਤਾਂ ਪਰਚੇ 'ਚ ਵੀ ਨਾਂ ਹੈ ਨਹੀਂਗਾ ਤੇ ਅਸੀਂ ਨਹੀਂ ਪਤਾ ਕਿੱਥੇ ਲਿਜਾ ਕੇ ਸਿੱਟੇ ਨੇ ਨਹੀਂ। ਫਿਰ
ਹਾਂ, ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ, ਇਹ ਰੌਲਾ ਕਿੱਥੋਂ ਪਿਆ, ਜੜ ਕਿੱਥੇ ਆ, ਰੌਲਾ ਕੀ ਆ ਅਸਲ ਵਿੱਚ?
ਬਸ ਖਾਲੀ ਦਾ ਰੌਲਾ ਸੀ ਮਾੜਾ ਜਿਹਾ। ਪਹਿਲਾਂ ਤਾਂ ਉਹਨਾਂ ਦੀ ਬੁੜੀ ਕੱਲ ਵੀਡੀਓ 'ਚ ਬੋਲੀ ਜਾਂਦੀ ਆ। ਅਖੇ ਮੈਂ ਉਹਨੂੰ ਆਖਿਆ, ਪੁੱਤ ਕੁਲਦੀਪ, ਆ ਕਾਲੀ ਦਾ ਖਾਲੀ ਦਾ ਫੈਸਲਾ ਜਾ ਕਰ ਲੋ, ਨਿਬੇੜ ਦਿਓ। ਫਿਰ ਆ ਕੇ ਕਹਿੰਦਾ, ਮਾਤਾ ਉੱਤੇ ਦਫ਼ਤਰ ਆ ਜਾਓ, ਪਰ ਰੁਪਾ ਕਰ ਲਾਂਗੇ। ਤੇ ਦਫ਼ਤਰ ਤਾਂ ਉਹਨੇ ਆਖਣਾ ਸੀ ਵੀ ਆਪਾਂ ਰਾਏ ਕਰਾਂਗੇ। ਫਿਰ ਜੋ ਆ ਗਿਆ ਤਾਂ ਉਹਨੂੰ ਮਾਰਨ ਪੈ ਗਏ। ਜਦੋਂ ਮਾਰਨ ਪਾਇਆ ਉਸ ਟਾਈਮ ਅਸੀਂ ਨਹੀਂ ਸੀ, ਮੇਰਾ ਬੇਟਾ ਸੀ ਜਸਵਿੰਦਰ ਸਿੰਘ ਮੈਂਬਰ ਸਾਹਿਬ, ਉਹ ਸੀਗਾ ਉਹਦੇ ਕੋਲੇ। ਸਾਨੂੰ ਉਦੋਂ ਪਤਾ ਲੱਗਿਆ ਬਾਅਦ, ਫਿਰ ਅਸੀਂ ਸਾਰੇ ਗਏ ਉੱਥੇ। ਉਹਨਾਂ ਦੇ ਪੱਪੂ ਕੇ ਘਰ ਕੋਲੇ ਖਾਲੀ। ਜਿਨ੍ਹਾਂ ਨਾਲ ਲੜਾਈ ਹੋਈ ਉਹਨਾਂ ਦੇ ਘਰ ਕੋਲੇ ਆ, ਜਿਨ੍ਹਾਂ ਨੇ ਆ ਕੰਮ ਕਰਾਇਆ। ਆਪਣੇ ਇੱਧਰ ਹੈ ਨਹੀਂ, ਉੱਧਰ ਸੀਗੇ।
ਅੱਛਾ, ਠੀਕ ਹੈ।
ਖਾਰ ਰੌਲਾ ਤਾਂ ਕੁਛ ਵੀ ਨਹੀਂ ਸੀ ਜਿਹੜਾ ਇੰਨਾ ਵਧਾ ਲਿਆ ਉਹਨਾਂ ਨੇ। ਇੰਨਾ ਖਾਸ ਰੌਲਾ ਤਾਂ ਹੈ ਨਹੀਂ ਸੀ। ਹਿਸਾਬ ਨਾਲ ਗੱਲ ਕਰਦੇ, ਹਿਸਾਬ ਨਾਲ। ਪਹਿਲਾਂ ਤਾਂ ਤੁਸੀਂ ਕਹਿਤਾ, ਫਿਰ ਉਹਦੇ ਨਾਲ ਲੜਾਈਆਂ ਕਰਦੇ ਆ, ਕੁੱਟ ਮਾਰ ਕਰਦੇ ਆ। ਉਹਨਾਂ ਦੇ ਤਾਂ ਕਹਿੰਦੇ ਉਹਨਾਂ ਦੀ ਇੱਜ਼ਤ ਆ, ਤੇ ਉਹ ਵੀ ਸਰਪੰਚ ਵੀ ਮੁੱਖ ਹੁੰਦਾ ਪਿੰਡ ਦਾ, ਉਹਦੀ ਵੀ ਇੱਜ਼ਤ ਆ ਕੋਈ। ਉਹ ਵੀ ਮੁੱਖ ਸੀ।
ਬਿਲਕੁਲ।
ਜਿਹੜੇ ਕੁੱਟ ਮਾਰ ਕਰਦੇ, ਭੋਰਾ ਭੋਰਾ ਜਵਾਕ ਲੈ ਗਏ ਆ, ਵੇਖ ਆਹ ਜਵਾਕ ਕੋ ਡਲੇ ਮਾਰਨ ਵਾਲੇ ਆ। ਆ ਕੁੱਟ ਮਾਰ ਕੇ ਤੇ ਸੱਤ ਬੱਚੇ ਲਗਾਏ ਸਕੂਲ ਵਾਲੇ ਚੱਕ ਕੇ ਉਹ।
ਅੱਛਾ, ਸਕੂਲੇ ਪੜ੍ਹਦੇ ਹਲੇ?
ਤੇ ਪੜ੍ਹਦੇ ਆ ਹੋਰ।
ਅੱਛਾ ਜੀ।
ਪੜ੍ਹਦੇ ਆਉਂਦੇ ਤੇ ਇੱਕ ਮੁੰਡੇ ਨੂੰ ਦਾਖਲ ਕਰਤਾ, ਉਹਦੇ ਪਿਸ਼ਾਬ ਰਾਹੀਂ ਖੂਨ ਆਈ ਜਾਂਦਾ, ਪੱਟਾਂ ਤੇ ਚੜ੍ਹ ਗਏ, ਸੱਤ ਵਾਰੀ ਰਾਤ ਨੂੰ ਕੁੱਟਿਆ।
ਅੱਛਾ, ਕਿੰਨੀ ਉਮਰ ਸੀ ਉਹ ਮੁੰਡੇ ਦੀ?
ਆ ਦੱਸ ਦਿਓ।
ਅੱਛਾ, ਇੱਕ ਮਿੰਟ, ਜਿਹੜਾ ਮੁੰਡਾ ਪੁਲਿਸ ਨੇ ਕੁੱਟਿਆ ਉਹਦੀ ਕਿੰਨੀ ਉਮਰ ਸੀ?
17 ਜੀ।
ਅੱਛਾ, ਤੁਹਾਨੂੰ ਵੀ ਚੱਕ ਕੇ ਲੈ ਕੇ ਗਏ ਸੀ?
ਹਾਂਜੀ।
ਤੇ ਤੁਹਾਡੀ ਵੀ ਕੁੱਟਮਾਰ ਹੋਈ ਉੱਥੇ?
ਹਾਂਜੀ।
ਕੀ ਕੀ ਹੋਈ ਹੈ, ਦਿਖਾਓ, ਦਿਖਾ ਸਕਦੇ
ਇਹਨੂੰ ਵੀ ਕੁੱਟਿਆ ਜੀ।
ਆਹ ਦੇਖ ਲਓ।
ਤਾਂ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਛੋਟੇ ਹਲੇ ਬੱਚੇ ਹੀ ਨੇ, ਇਹਨਾਂ ਦੇ ਪੱਟਾਂ ਦੇ ਉੱਤੇ ਨੀਲ ਨੇ।
ਇਹ ਪਟੇ ਮਾਰੇ ਸੀ।
ਅੱਛਾ, ਪਟੇ ਮਾਰੇ ਸੀ?
ਹਾਂਜੀ।
ਪਟੇ ਮਾਰੇ ਜੀ, ਨਾਲੇ ਹੀ ਡੰਡਿਆਂ ਨਾਲ ਕੁੱਟੇ, ਤਲੰਗਾਂ ਤੇ ਮਾਰੇ ਜੀ, ਦੋ ਦੋ ਚਾਰ ਚਾਰ ਜਣਿਆਂ ਨੇ ਫੜ ਕੇ ਜੀ। ਚਾਰ ਜਣਿਆਂ ਨੇ ਇੱਕ ਇਹਨੂੰ ਕੁੱਟਿਆ ਜੀ ਉੱਥੇ ਜੀ। ਬਹੁਤ ਭੈੜੀ ਕੁੱਟਦੇ ਆ ਜੀ ਉਹ। ਤੇ ਜੀ ਸਾਨੂੰ ਆਂਦੇ ਵੀ ਜੇ ਤੁਸੀਂ ਲਗਾਤਾਰ ਡਾਂਡੀ ਕੱਢੀ ਉਹ ਕੁੱਟ ਕੇ ਆਂਦੇ, ਕਹਿੰਦੇ ਜੇ ਰੁਕੇ ਤਾਂ ਫੇਰ ਤੁਹਾਨੂੰ ਲੰਮੇ ਪਾਵਾਂਗੇ ਜੀ।
ਫਿਰ ਸਾਰੀ ਰਾਤ ਹੀ ਕੁੱਟਿਆ ਜਾਂ ਕੁਝ ਫਿਰ ਤੁਹਾਨੂੰ ਖਾਣ ਪੀਣ ਨੂੰ ਦਿੱਤਾ ਕੁਝ?
ਚਾਰ ਪੰਜ ਵਾਰੀ ਕੁੱਟਿਆ ਜੀ ਤੇ ਬਾਹਰ ਰੋਟੀ ਰੋਟੀ ਉੱਥੇ ਹੀ ਨਹੀਂ ਲੰਘਦੀ ਜੀ, ਜਦੋਂ ਇਹੋ ਜਿਹੀ ਘਟਨਾ ਵਾਪਰੀ ਹੋਵੇ ਜੀ।
ਚੱਕਿਆ ਕਿੱਥੋਂ ਤੁਹਾਨੂੰ?
ਘਰਾਂ ਚ ਲੈ ਕੇ ਗਏ ਘੜੀਸ ਘੜੀਸ ਕੇ ਜੀ।
ਵਰਦੀ ਸੀ ਸਾਡੇ ਜੀ।
ਕੰਮ ਕਰਦੇ
ਅੱਛਾ।
ਸਕੂਲੋਂ ਇਹੀ ਪੀਟੀਐਮ ਸੀਗੀ ਜੀ, ਰਿਜ਼ਲਟ ਸੁਣ ਕੇ ਵਰਦੀ ਪਾਈ ਪਵਾਈ ਚ ਹੀ ਲੈ ਗਏ ਜੀ ਘਰੋਂ ਜਾ ਕੇ।
ਅੱਛਾ, ਉਵੇਂ ਹੀ ਚੱਕ ਕੇ ਲੈ ਗਏ ਤੁਹਾਨੂੰ?
ਹਾਂਜੀ।
ਤੁਹਾਡੇ ਘਰ ਕਿਹੜੀ ਸਾਈਡ ਆ ਇੱਥੇ?
ਉਧਰ ਆਈ ਵਿੱਚ ਵਿਹੜੇ ਦੇ।
ਅੱਛਾ, ਉਧਰਲੀ ਸਾਈਡ ਹੈ, ਠੀਕ ਹੈ।
ਵੀ ਡੰਡੇ ਮਾਰੇ ਮੁੰਡੇ ਦੀ ਉਹ ਜਦੋਂ ਰੋਣ ਲੱਗ ਗਈ ਮੇਰੇ ਮੁੰਡਾ।
ਅੱਛਾ, ਤੁਹਾਡੀ ਮਾਤਾ ਕਿੱਥੇ ਆ?
ਮੇਰੀ ਮਾਤਾ ਜੀ, ਮੇਰਾ ਵੱਡਾ ਭਰਾ ਨੂੰ ਵੀ ਲੈ ਗਏ ਸੀ, ਉਹਦੀ ਪੱਗ ਦੀ ਬੇਅਦਬੀ ਕਰਤੀ ਉੱਥੇ, ਕੁੱਟਿਆ ਜੀ, ਉਹਦੀ ਪੱਗ ਲੈ ਗਈ ਤੇ ਉਹ ਵੀ ਬਾਹਲਾ ਡਰਿਆ ਪਿਆ, ਅੰਦਰੋਂ ਬਾਹਰ ਨਿਕਲਦਾ ਜੀ ਤੇ ਉਹ ਮੰਮੀ ਉਹਦੇ ਕੋਲ ਆਈ, ਡਰਦਾ ਬਾਹਲਾ ਜੀ ਉਹ।
ਅੱਛਾ, ਅੰਦਰੋਂ ਹੀ ਨਿਕਲਦਾ?
ਨਿਕਲਦਾ ਨਹੀਂ ਉਹ ਬਾਹਰ, ਉਹ ਬਲੱਡ ਬਲੂਡ ਵਧ ਜਾਂਦਾ ਜੀ ਉਹਦਾ ਤੇ ਡਾਕਟਰ ਸੱਦਿਆ ਸੀ ਸੁਬਾਹ ਫਿਰ ਜੀ।
ਅੱਛਾ।
ਦਵਾਈ ਦਵਾਈ ਹੈ ਜੀ ਉਹਨੂੰ।
ਮੇਰਾ ਮੁੰਡਾ ਵੀਰੇ ਕੰਮ ਤੇ ਗਿਆ ਸੀ, ਮੁਰਗੀ ਫਾਰਮ 'ਚ ਕੰਮ ਕਰਦਾ ਜੀ। 1 ਵਜੇ ਜੀ ਰੋਟੀ ਖਾਣ ਆ ਗਿਆ ਜੀ। ਆਉਂਦੇ ਨੂੰ ਜੀ ਇਹਨਾਂ ਨੇ ਇਕੱਠ ਵੇਖ ਜੀ ਜਵਾਕ ਵੇਖਣ ਜਾ ਵੜੇ ਉੱਥੇ ਜੀ। ਹਾਂ ਜੀ, ਜਦੋਂ ਫਿਰ ਜੀ ਉਹਨਾਂ ਨੇ ਫਿਰ ਗੋਲੀ ਸ਼ੁਰੂ ਕਰਤੀ ਚਲਾਉਣੀ ਜੀ, ਫਿਰ ਬੱਚਿਆਂ ਨੇ ਤਾਂ ਕੁਛ ਤੋਂ ਕੁਛ ਚੱਕਣਾ ਹੀ ਸੀ ਮੂਹਰੋਂ, ਫਿਰ ਬੱਚਿਆਂ ਨੇ ਜੀ ਮੁੜ ਕੇ ਫਿਰ ਡਲੇ ਚ ਚੱਕ ਲਏ ਇਹਨਾਂ ਨੇ, ਫਿਰ ਕੁਛ ਤਾਂ ਮੂਹਰੋਂ ਮਾਰਨਾ ਹੀ ਸੀ ਜੀ। ਫਿਰ ਬੱਚਿਆਂ ਦੇ ਗੋਲੀਆਂ ਲੱਗ ਗਈਆਂ। ਸਾਡੇ ਬੱਚਿਆਂ ਦਾ ਤਾਂ ਜੀ ਉਹਨਾਂ ਨੇ ਮੂੰਹ ਵੀ ਨਹੀਂ ਸਾਨੂੰ ਵਿਖਾਇਆ ਜੀ।
ਅੱਛਾ।
ਹਾਂਜੀ।
ਤੇ ਆਪਣੇ ਇੱਥੇ ਜਿਹੜੇ ਮਜ਼ਦੂਰਾਂ ਦੀ ਵੋਟ ਆ ਉਹ ਕਿੰਨੀ ਆ, ਕਿੰਨੇ ਘਰ ਆ ਜੀ?
ਇੱਥੇ ਜੀ 1000 ਦੇ ਆਸੇ-ਪਾਸੇ ਆ, 1400 ਵੋਟ ਨੂੰ ਆ ਜੀ।
1400 ਵੋਟ ਹੈ ਸਾਡੇ ਵਿਹੜੇ ਦੀ, ਸਾਡੇ ਗਰੀਬ ਜਨਤਾ ਦੀ। ਤਾਂਹੀਓ ਸਾਡਾ ਸਰਪੰਚ ਬਣਿਆ ਜੀ, ਸਰਪੰਚ ਉਹ ਨਹੀਂ ਬਣਿਆ, ਅਸੀਂ ਆਪਦੇ ਜ਼ੋਰ ਤੇ ਬਣਾਇਆ, ਵੋਟਾਂ ਤੇ ਬਣਾਇਆ ਜੀ।
ਮੈਂ ਨਾ ਇੱਕ ਗੱਲ ਹੋਰ ਜਾਣਨੀ ਚਾਹੂੰਗਾ ਇਸ ਮਸਲੇ ਬਾਰੇ, ਨਾ ਉਲਝਣ ਆ ਥੋੜੀ ਜੀ। ਤੁਸੀਂ ਮੈਨੂੰ ਥੋੜੇ ਡਿਟੇਲ ਚ ਦੱਸੋ ਵੀ ਕਿੱਥੋਂ ਨਾਲੀ ਦਾ ਰੌਲਾ ਕਿਵੇਂ ਸ਼ੁਰੂ ਹੁੰਦਾ, ਥੋੜਾ ਟਿਕਾ ਕੇ ਦੱਸੋ ਤਾਂ ਕਿ ਜਿਹੜੇ ਹੋਰ ਲੋਕ ਆ ਨਾ ਉਹ ਚੰਗੀ ਤਰ੍ਹਾਂ ਸਮਝ ਸਕਣ।
ਤੁਹਾਨੂੰ ਦੱਸ ਦਿੰਦੇ ਆ ਜੀ, ਇਹ ਛੱਪੜ ਦੇ ਵਿੱਚ ਚੰਗਾ ਪਾਣੀ ਪੈਂਦਾ ਸੀਗਾ ਜੀ ਪਹਿਲਾਂ।
ਓਕੇ।
ਉਹ ਛੱਪੜ ਦੇ ਵਿੱਚ ਪਾਣੀ ਚੰਗਾ ਪੈਂਦਾ ਸੀਗਾ, ਉਹਦੇ ਨਾਲ ਬਣ ਗਈ ਆਪਣੀ ਵਾਟਰ ਬੱਸ ਵਾਲਾ ਪਾਈਪ ਪੈ ਗਿਆ। ਚੰਗਾ ਪਾਣੀ ਉਹ ਘਰਾਂ 'ਚ ਪੈਂਦਾ ਸੀ ਨਾ ਜੀ, ਉਹਦੇ ਵਿੱਚ ਉਹਨਾਂ ਨੇ ਪਾਸੇ ਤੋਂ ਲਿਆ ਕੇ ਗੰਦਾ ਪਾਣੀ ਆਪਦੇ ਲੈਟਰੀਆਂ ਵਾਲਾ ਪੈ ਗਿਆ ਪਾਤਾ। ਸੜਕ ਦਾ ਦੱਸੋ, ਸੜਕ ਨੂੰ ਤਾਂ ਨਹੀਂ ਨਾ ਪੱਟ ਸਕਦੇ। ਉਹਨਾਂ ਨੇ ਸੜਕ ਆਪਦੀ ਆਪ ਪੱਟ ਕੇ ਉੱਥੋਂ ਦੀ ਗੰਦਾ ਪਾਣੀ ਪਵਾਤਾ ਜੀ। ਤੇ ਹੁਣ ਉਹ ਅਸੀਂ ਗਏ ਸੀ ਉੱਤੋਂ ਦੀ ਸੀਗਾ ਐਂ ਦੀ ਪਾਣੀ ਪਾਓ ਉੱਥੇ, ਨਾਲ ਦਾ ਕੈਮਰੇ ਟੁੱਟ ਗਏ ਤੁਹਾਡੇ ਤੇ ਬਹੁਤ ਜ਼ਿਆਦਾ ਹੋ ਗਈ ਉੱਥੇ ਸਾਡੀ ਕੁੱਟਮਾਰ ਸਾਡੀ ਹੋਈ ਹੈ। ਤੜਕੇ ਸੁਬਾਹ 10 ਕੁ ਵਜੇ ਸਾਡੀ ਕੁੱਟਮਾਰ ਹੋਈ, ਅਸੀਂ ਨਾਲ ਸੀਗੇ ਜੀ ਸਰਪੰਚ ਸਾਹਿਬ ਦੇ।
ਅੱਛਾ।
ਹਾਂ, ਮੈਂ ਉਹਨਾਂ ਦਾ ਚਾਚਾ ਹੀ ਸਰਪੰਚ ਸਾਹਿਬ ਦਾ।
ਸਰਪੰਚ ਸਾਹਿਬ ਦੀ ਵੀ ਹੋਈ ਕੁੱਟਮਾਰ?
ਬਹੁਤ ਜ਼ਿਆਦਾ ਕੁੱਟਮਾਰ ਕਰੀ ਆ ਜੀ।
ਸਾਡੀ ਵੀ ਕੁੱਟਮਾਰ ਨਾਲ ਹੋਈ ਆ ਜੀ।
ਅੱਛਾ, ਫਿਰ ਨਾਲੀ ਦਾ ਜਿਹੜਾ ਰੌਲਾ ਮੈਨੂੰ ਉਹ ਤੇ ਪੂਰਾ ਦੱਸੋ। ਹਾਂ।
ਉਹਦਾ ਬਾਅਦ ਰੌਲਾ ਆਹੀ ਹੈ ਜੀ, ਉਹ ਅਸੀਂ ਕਹਿੰਦੇ ਸੀ ਕਿ ਗੰਦਾ ਪਾਣੀ ਨਾ ਪਾਓ। ਉਹਨਾਂ ਨੇ ਗੰਦਾ ਪਾਣੀ ਮੱਲੋ ਮੱਲੀ ਵਿੱਚ ਪਾਈਪ ਕੁਛ ਤਾਂ ਉਹਨਾਂ ਨੇ ਘਰਾਂ ਦੇ ਆਪਦੇ ਪਵਾ ਤੇ, ਕੁਛ ਇੱਧਰ ਦੀ ਪਾਣੀ ਦਾਣਾ ਮੰਡੀ ਦੇ ਵਿੱਚ ਖੁੱਲਾ ਛੱਡਤਾ ਜੀ, ਉਹ ਭਰੀ ਪਈ ਆ ਦਾਣਾ ਮੰਡੀ। ਉਹ ਅਸੀਂ ਆਖਿਆ ਜੀ ਆਹ ਦਾਣਾ ਮੰਡੀ ਦਾ ਬੁਰਾ ਹਾਲ ਹੋਈ ਜਾਂਦਾ, ਤੁਹਾਡੇ ਹੀ ਹੁੰਦਾ, ਸਾਡਾ ਤਾਂ ਕੀ ਹੋਣਾ, ਤੁਸੀਂ ਇੱਥੇ ਦਾਣੇ ਸਿੱਟਣੇ ਆ, ਨਹੀਂ ਆਪੇ ਦਾ ਹੱਲ ਕਰ ਦਈਏ। ਉਧਰ ਦੀ ਹੀ ਲਈ ਜਾਂਦੇ ਸੀ, ਵਿਖਾਈ ਜਾਂਦੇ ਸੀਗੇ। ਨਾਲੇ ਕੈਮਰੇ ਭੰਨਤੇ ਜੀ ਤੇ ਨਾਲੇ ਸਾਡੀ ਕੁੱਟਮਾਰ ਬਹੁਤ ਜ਼ਿਆਦਾ ਕਰੀ ਆ ਜੀ ਉਹਨਾਂ ਨੇ। ਉਲਟੇ ਉਹ ਕਹਿੰਦੇ 100 ਬੰਦਾ ਸਾਡੇ ਘਰੇ ਵੜ ਗਿਆ ਜੀ, ਉਹ ਇਹ ਕਹਿੰਦੇ ਆ। ਸਾਨੂੰ ਚੁੰਬੜ ਗਏ ਜੀ ਉਹ ਆ ਕੇ, ਲੱਤਾਂ ਮੁੱਕਾਂ ਨਾਲ ਵੀ ਕੁੱਟ, ਡਲੇ ਵੀ ਮਾਰ ਸਾਡੇ ਤੜਕੇ। ਉਦੋਂ ਗੋਲੀ ਨਹੀਂ ਚਲਾਈ, ਗੋਲੀ ਸ਼ਾਮ ਨੂੰ ਚੱਲੀ ਆ ਜੀ। ਗੋਲੀ ਸ਼ਾਮ ਨੂੰ ਚੱਲੀ ਆ, ਕਦੋਂ ਸਾਡੇ ਤੇ ਲਾਠੀ ਚਾਰਜ ਕਰਿਆ ਜੀ।
ਗੋਲੀ ਦਾ ਕਿਸੇ ਤੇ ਸ਼ਰੇ ਵੱਜੇ ਆ?
ਵੱਜਿਆ ਜੀ, ਸਾਡੇ 4-5 ਮੁੰਡਿਆਂ ਦੇ ਵੱਜੇ ਆ। ਇਹ ਨਹੀਂ ਪਤਾ ਕਿੰਨੇ ਕੁ ਦੇ ਵੱਜੇ, ਅੱਧੇ ਕੁ ਤਾਂ ਮੁੰਡੇ ਪਤਾ ਹੀ ਨਹੀਂ ਸਾਨੂੰ ਰਾਹ ਖੜੇ ਕਿੱਥੇ ਖੇਤਾਂ ਖੂਤਾਂ 'ਚ ਡਿੱਗੇ ਪਏ ਆ ਜੀ।
ਅੱਛਾ।
ਕੋਈ ਲਾਪਤਾ ਜੀ।
ਅੱਛਾ, ਅੱਧੇ ਲਾਪਤਾ ਹਲੇ।
ਲਾਪਤਾ, ਮੇਰੇ ਖੁਦ ਮੇਰੇ ਆਪਦੇ ਬੱਚੇ ਦਾ ਨਹੀਂ ਪਤਾ, ਮੇਰੇ ਇੱਕ ਬੱਚਾ ਹੈ, ਉਹਦਾ ਕੋਈ ਪਤਾ ਨਹੀਂ ਸਾਨੂੰ ਹਜੇ ਕੋਈ ਪਤਾ ਨਹੀਂ ਲੱਗਾ ਕਿੱਥੇ ਆ ਕਿੱਥੇ ਨਹੀਂ। ਹੋਰ ਵੀ ਬੱਚੇ ਆ, ਉਹ ਵੀ ਕਿਹੜੇ, ਕੋਈ ਪਤਾ ਨਹੀਂ ਜੀ ਸਾਨੂੰ।
ਜੀ, ਤੁਸੀਂ ਕੀ ਕਹਿ ਰਹੇ ਸੀਗੇ ਜੀ?
ਮੇਰਾ ਵੀ ਭਰਾ ਸੀ, ਜੇ ਦੱਸ ਰਹੇ ਆ ਨਾ, ਉਹਨਾਂ ਦੇ ਸਰਪੰਚ ਦੇ ਨਾਲ ਹੀ ਗਿਆ ਹੋਇਆ ਸੀ। ਉਹਨਾਂ ਇਹ ਕਹਿੰਦੇ ਆ ਨਾ ਕਿ ਉੱਥੇ 50-60 ਬੰਦੇ ਗਏ ਆ, ਕਿਤੇ ਇਹ ਕਹਿੰਦੇ 100, ਕਿਤੇ 150, ਇਹ 5-7 ਬੰਦੇ ਗਏ ਹੋਏ ਸੀ ਤੇ ਉਹਨਾਂ ਦੀ ਬਹੁਤ ਕੁੱਟਮਾਰ ਕੀਤੀ ਉਹਨਾਂ ਨੇ। ਉਲਟੇ ਜਦੋਂ ਇਹ ਹੱਥ ਪਾਉਂਦੇ ਸੀਗੇ, ਇਹਨਾਂ ਨੇ, ਉਹਨਾਂ ਦੀ ਬੁੜੀ ਨੇ ਕਿਹਾ ਕਿ ਹਨਾ ਕਿ ਸਿੱਟੋ ਇਹਨਾਂ ਨੂੰ, ਤੇ ਉਹ ਭੱਜ ਕੇ ਗਏ ਇੱਧਰ ਦੀ ਤੇ ਉਹਨਾਂ ਦੇ ਬੰਦੇ ਵੀ ਮਗਰ ਹੀ ਗਏ ਉਹਨਾਂ ਦੇ।
ਅੱਛਾ, ਇਹ ਪੁਲਿਸ ਉਦੋਂ ਸੀਗੀ ਜਦੋਂ?
ਪੁਲਿਸ ਨਹੀਂ, ਕੁਛ ਵੀ ਨਹੀਂ ਸੀ ਪੁਲਿਸ ਉੱਥੇ। ਮੇਰਾ ਭਰਾ ਖੁਦ ਪੜਿਆ ਲਿਖਿਆ ਸੂਝਵਾਨ ਵਿਅਕਤੀ ਹੈਗਾ, ਸਰਪੰਚ ਦੇ ਨਾਲ ਰਹਿੰਦਾ ਸੀਗਾ।
ਹੁਣ ਤੁਹਾਡਾ ਬ੍ਰਦਰ ਕਿੱਥੇ ਆ?
ਉਹਨੂੰ ਜੇਲ੍ਹ 'ਚ ਲੈ ਕੇ ਆ ਗਏ।
ਕੁੱਟਮਾਰ ਬਹੁਤ ਕਰੀ।
ਉਸ ਦਿਨ ਤੁਸੀਂ ਇੱਥੇ ਹੀ ਸੀਗੇ ਜਿਸ ਦਿਨ ਸਾਰੀ ਘਟਨਾ ਵਾਪਰੀ?
ਖੁਦ ਘਰੇ ਸੀ। ਮੇਰਾ ਭਰਾ ਦੁਪਹਿਰੇ ਰੋਟੀ ਖਾਣ ਆਇਆ ਸੀਗਾ, ਉਸ ਤੋਂ ਬਾਅਦ ਲਾਠੀ ਚਾਰਜ ਹੋਇਆ ਜਦੋਂ ਗਿਆ ਤੇ ਉਹਨਾਂ ਨੇ ਦੱਸਿਆ ਸੀਗਾ ਕਿ ਉਹਨਾਂ ਨੇ ਸਾਨੂੰ ਕੁੱਟਿਆ ਸੀਗਾ ਪਹਿਲਾਂ, ਫੇਰ ਗੱਲ ਵਧੀ ਹੈਗੀ।
ਮੈਂ ਇੱਕ ਗੱਲ ਹੋਰ ਜਾਣਨੀ ਚਾਹੂੰਗਾ ਜੀ, ਇੰਨੀ ਨੌਬਤ ਕੀ ਆ ਗਈ ਜਿਹੜਾ ਇੰਨੀ ਪੁਲਿਸ ਬੁਲਾਉਣੀ ਪੈ ਗਈ, ਇੰਨੀ ਬੈਰੀਕੇਟਿੰਗ, ਰੋੜੇ ਡਲੇ ਚੱਲੇ, ਕਾਰਨ ਕੀ ਲੱਗਦਾ ਇਸ ਦਾ?
ਇਹ ਜੀ ਕਾਰਨ ਤਾਂ ਕੋਈ ਨਹੀਂ, ਇਹ ਵੱਡੇ ਆ ਲੋਕ ਜੀ, ਇਹ ਸਾਡੇ, ਅਸੀਂ ਗਰੀਬ ਜਨਤਾ ਹੈ। ਇਹਨਾਂ ਨੇ ਸਾਡੇ ਤੇ ਤਾਂ ਚਲਾਏ, ਥੋੜੇ ਤਕੜੇ ਬਣ ਕੇ ਚਲਾਤੇ, ਸ਼ੈਲਰ ਸ਼ੂਲਰ ਚੱਲਦੇ ਜੀ ਇਹਨਾਂ ਦੇ ਘਰੇ ਪੰਜ ਸੱਤ ਹੈਗੇ ਆ। ਇਹਨਾਂ ਨੇ ਸਾਡੇ ਤੇ ਤਾਂ ਇਹ ਕੁਛ ਕਰਿਆ ਜੀ, ਸਾਨੂੰ ਗਰੀਬ ਜਨਤਾ ਨੂੰ ਦਬਦੇ ਆ ਜੀ ਇਹ। ਜੇ ਅਸੀਂ ਆਪਦਾ ਬਣਾਇਆ ਬੱਚਾ ਬਣਾਇਆ ਸਰਪੰਚ, ਅਸੀਂ ਆਪਦੀਆਂ ਵੋਟਾਂ ਨਾਲ ਬਣਾਇਆ, ਆਪਦੇ ਜ਼ੋਰ ਨਾਲ ਬਣਾਇਆ ਜੀ। ਹਾਂਜੀ, ਹੁਣ ਤਾਂ ਨਹੀਂ
ਅੱਛਾ ਬਾਪੂ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀਗੇ? ਤੁਸੀਂ ਕਹਿੰਦੇ ਮੇਰੀ ਗੱਲ ਜ਼ਰੂਰ ਸੁਣੋ, ਕੀ ਤੁਹਾਡੇ ਨਾਲ ਵੀ ਹੋਈ ਕੁੱਟਮਾਰ?
ਬਹੁਤ ਜ਼ਿਆਦਾ।
ਅੱਛਾ।
ਬਹੁਤ ਜ਼ਿਆਦਾ ਹੋਈ ਕੁੱਟਮਾਰ।
ਉਮਰ ਕਿੰਨੀ ਹੈ ਤੁਹਾਡੀ?
ਹਾਂਜੀ?
ਉਮਰ?
ਉਮਰ 60-70 ਸਾਲ ਦੀ ਹੋਊਗੀ।
ਅੱਛਾ, ਤੁਸੀਂ ਕਿੱਥੇ ਸੀ ਉਦੋਂ?
ਮੈਂ ਸੀ ਤਾਂ ਇਧਰੋਂ ਜਾਂਦਾ ਹੀ ਸੀਗਾ, ਕੁਛ ਤਾਂ ਇਧਰੋਂ ਪੈ ਗਏ ਤੇ ਕੁਛ ਉਧਰੋਂ ਪੈ ਗਏ, ਪੈ ਕੇ ਤੇ ਸੰਨ ਵਿਚਾਲੇ ਆ ਗਏ ਜਦੋਂ, ਤੇ ਅਸੀਂ ਅੰਦਰ ਹੀ ਵੜ ਗਏ।
ਤੇ ਅੰਦਰ ਵੜ ਕੇ ਤੇ ਉਹ ਗੇਟ ਭੰਨ ਲਿਆ। ਗੇਟ ਭੰਨ ਕੇ ਤੇ ਫਿਰ ਉੱਥੇ ਜਿਹੜੇ ਅੰਦਰ ਵੜ ਗਏ
ਇਸ ਮੁੰਡੇ ਦੇ ਅੰਦਰ ਕੁੱਟੇ ਆ।
ਆਹੋ, ਇਹ ਮੁੰਡੇ ਦੇ ਘਰੇ ਕੁੱਟੇ ਐ ਸੀ। ਇਹਦਾ ਗੇਟ ਵੀ ਭੰਨਤਾ, ਗਾਹਾਂ ਗਾਂਹ ਵਾਲੇ ਤਖਤੇ 'ਚ ਅੰਦਰ ਵੜੇ ਸੀਗੇ ਗਾਂ ਸਵਾਦ 'ਚ, ਉਹ ਵੀ ਭੰਨਤੀ ਸਾਰਾ ਕੁਝ।
ਫਿਰ ਇਹਨਾਂ ਨੂੰ ਬਾਹਰ ਕੱਢ ਲਿਆ, ਢਾਹ ਲਿਆ।
ਨੱਚੀ ਗਏ ਜੀ ਪੁਲਿਸ ਵਾਲੇ, ਨੱਚੀ ਗਏ ਬੁੜੇ ਠੇਰੇ ਤੇ।
ਕਿਵੇਂ ਕਿਵੇਂ?
ਬੁੜੇ ਠੇਰੇ ਤੇ ਬੰਦੇ ਨੱਚੀ ਗਈ ਪੁਲਿਸ ਵਾਲੇ, ਇਹਦੇ ਤੇ ਕੁੱਟਮਾਰ ਬਹੁਤ ਜ਼ਿਆਦਾ ਬੁੜੇ ਠੇਰੇ ਦੀ ਕਰੀ ਆ ਜੀ।
ਕੋਈ ਹੈ ਨਿਸ਼ਾਨ ਸੱਟ ਸੁੱਟ ਦਾ ਤੁਹਾਡੇ?
ਲੈ ਲੈ, ਆ ਵੇਖ, ਆ ਵੇਖ, ਇੱਥੇ ਹੱਥ ਲਾ ਕੇ ਵੇਖ ਵੀ ਕਿੱਡੇ ਕਿੱਡੇ ਸਜਾਏ ਪਏ ਆ। ਹਾਂ, ਢੂਈ ਸਾਰੀ ਇਹ ਆ ਤਾਂ ਦੋ ਉਂਗਲਾਂ ਸੁੱਤੀਆਂ ਹੀ ਪਈਆਂ ਇੱਥੇ ਮਾਰੀ ਜਦੋਂ। ਹਾਂ।
ਡਾਕਟਰੀ ਕਰਾਈ ਇਲਾਜ ਕੁਛ?
ਨਹੀਂ, ਕੁਛ ਨਹੀਂ ਕਰਾਇਆ ਜੀ।
ਨਾ, ਕੁਛ ਨਹੀਂ।
ਅੱਛਾ।
ਅੱਜ ਮੁੰਡੇ ਨੂੰ ਲੈ ਕੇ ਗਏ ਹਸਪਤਾਲ ਫਰੀਦਕੋਟ, ਜਿਹਦੇ ਖੂਨ ਆਈ ਜਾਂਦਾ ਪਿਸ਼ਾਬ ਰਾਹੀਂ। ਆਹ ਦੋ ਮੁੰਡੇ ਦਾਖਲ ਕਰਨੇ ਆ ਜਿਹੜੇ ਇੱਥੇ ਹੁਣ ਤੇਰੇ ਕੋਲ ਬਿਆਨ ਦੇ ਕੇ ਗਏ। ਹੁਣ ਤੁਸੀਂ ਦੱਸੋ ਵੀ ਇਹਨੂੰ ਦਾਖਲ ਕਰ ਦਈਏ ਕਿ ਨਾ?
ਇਹ ਕੋਈ ਗੱਲ ਨਹੀਂ, ਜਿਹੜੇ ਆਗੂ ਆਉਣਗੇ ਨਾ ਉਹਨਾਂ ਨਾਲ ਜ਼ਰੂਰ ਸਲਾਹ ਕਰੋ। ਮੈਂ ਇੱਕ ਨਾ ਹੋਰ ਮੈਂ ਘਰ ਦੇਖਣੇ ਚਾਹੂੰਗਾ ਜਿੱਥੇ ਤੁਸੀਂ ਕਹਿ ਰਹੇ ਹੋ ਕਿ ਇਹ ਸਾਰੀ ਗੱਲਬਾਤ ਹੋਈ ਹੈ ਨਾ, ਉਹ ਘਰ ਜ਼ਰੂਰ ਦਿਖਾਓ ਸਾਨੂੰ। ਕਿਹੜੀ ਸਾਈਡ ਆ ਉਹ? ਇੱਥੋਂ ਤੁਰ ਕੇ ਹੀ ਆ ਨਾ? ਹਾਂ, ਤੁਸੀਂ ਬਾਈ ਉਸ ਦਿਨ ਇੱਥੇ ਹੀ ਸੀਗੇ ਜਿਸ ਦਿਨ ਇਹ ਸਾਰੀ ਘਟਨਾ ਹੋਈ ਆ ਨੌਜਵਾਨ?
ਹਾਂਜੀ, ਮੈਂ ਹੈ ਨਹੀਂ ਸੀ ਸਰ ਇੱਥੇ।
ਬੱਜੋ ਲੱਤ ਟੁੱਟੀ ਆ, ਖਣੀ ਇਹਦੀ ਦੀਵਾਰਾਂ ਹੀ ਤੋੜ ਦਿੰਦੇ।
ਹੋਰ ਨਹੀਂ, ਮੈਂ ਨਹੀਂ ਵਿੱਚ ਆਇਆ ਜੀ।
ਇਹ ਵਿੱਚ ਵੜਿਆ ਨਹੀਂ ਜੀ, ਮੇਰਾ ਮੁੰਡਾ ਹੈ, ਐਕਸੀਡੈਂਟ ਹੋਇਆ, ਲੱਤ ਟੁੱਟੀ ਆ। ਇਹ ਤਾਂ ਗਿਆ ਹੀ ਨਹੀਂ ਵਿਚਾਰਾ, ਲੁਕਿਆ ਹੀ ਰਿਹਾ। ਹਾਂ।
ਪਹਿਲਾਂ ਤਾਂ ਜੀ ਪੁਲਿਸ ਨੇ ਭਜਾ ਲਿਆ, ਪੁਲਿਸ ਨੇ ਆ ਕੇ ਨਾ ਹੱਥ ਖੜੇ ਕਰਤੇ ਵੀ ਕੁਛ ਨਹੀਂ ਆਂਦੇ। ਫਿਰ ਉਹ ਡੰਡੇ ਮਾਰਨ ਲੱਗ ਗਏ, ਮੁੜ ਕੇ ਡਰਦੇ ਸਾਰੇ ਮੁੰਡੇ ਸਾਡੇ ਵਿਹੜੇ 'ਚ ਵੜ ਗਏ। ਜਦੋਂ ਵਿਹੜੇ 'ਚ ਵੜ ਗਏ, ਉਹਨਾਂ ਨੇ ਜਿਹੜੀ ਉਧਰਲੀ ਪੁਲਿਸ ਸੀਗੀ, ਸਰਪੰਚ ਉਧਰਲਿਆਂ ਨੇ ਲਿਆਂਦੀ, ਪਟਵਾਰੀਆਂ ਨੇ, ਉਹਨਾਂ ਨੂੰ ਵੀ ਮੌਕਾ ਮਿਲ ਗਿਆ। ਫਿਰ ਸਾਰੀ ਪੁਲਿਸ ਨੇ ਰਲ ਕੇ ਇਹਨਾਂ ਨੇ ਬਹੁਤ ਧੱਕੇਸ਼ਾਹੀ ਵਿਹੜੇ ਨਾਲ ਕੀਤੀ।
ਸਾਰਾ ਸਾਡਾ ਵਿਹੜਾ ਲੋਕ ਕਰ ਲਿਆ ਉਹਨਾਂ ਨੇ।
ਦੂਜੇ ਦਿਨ ਵੀ ਪੁਲਿਸ ਆਈ ਗਿਆ, ਮੁੰਡਾ ਨਾ ਮੇਰੇ ਕੋਲ ਘਰੇ ਗਿਆ ਸੀ, ਮੇਰਾ ਭਰਾ ਲੱਗਦਾ, ਤੇ ਇਹਨੂੰ ਵੀ ਲੈ ਕੇ ਜਾਂਦੇ ਸੀ ਖਿੱਚ ਧੂ ਕੇ।
ਅੱਛਾ।
ਹਟੀ ਨਹੀਂ ਪੁਲਿਸ, ਉਹਨਾਂ ਨੇ ਜਿੰਨਾ ਜ਼ੋਰ ਲਾ ਸਕਿਆ ਨਾ ਘਰਾਂ ਵਾੜੀ ਗਏ, ਪੈਸਾ ਦੇਈ ਗਏ, ਉਹਨਾਂ ਨੇ ਪੈਸਾ ਧੱਕਿਆ ਜਿੰਨਾ, ਪਰ ਸਾਡੇ ਗਰੀਬਾਂ ਕੋਲੇ ਕੁਛ ਨਹੀਂ ਸੀਗਾ।
ਪਹਿਲਾਂ ਪੁੱਤ ਪੁਲਿਸ ਨੇ ਧੱਕਾ ਕਰਿਆ, ਸਾਡੇ ਬੰਦਿਆਂ ਨੇ ਨਹੀਂ ਕਰਿਆ ਧੱਕਾ। ਪਹਿਲਾਂ ਪੁਲਿਸ ਨੇ ਹੀ ਕਰਿਆ, ਆ ਕੇ ਡਾਂਗਾ ਲੈ ਕੇ।
ਪੁਲਿਸ ਤਾਂ ਹੁਣ ਵੀ ਇੱਥੇ ਬੈਠੀ ਹੈ, ਕੀ ਫਿਰ ਪੁਲਿਸ ਦਾ ਹਲੇ ਵੀ ਸਹਿਮ ਹੈਗਾ ਤੁਹਾਡੇ ਵਿੱਚ ਵੀ ਪੁਲਿਸ ਸਾਨੂੰ ਹੁਣ ਵੀ ਨਾ ਚੱਕੇ?
ਹਾਂ, ਚੱਕ ਸਕਦੇ ਆ ਜੀ ਬੰਦਿਆਂ ਨੂੰ ਸਾਡੇ ਨੂੰ ਜਿਹੜੇ ਭੱਜੇ।
ਤਾਂ ਪੁੱਤ ਰਾਤ ਨੂੰ ਸੌਂਦੇ ਨਹੀਂ, ਰਾਤ ਨੂੰ ਨਾ ਲੈ ਜਾਣ ਚੱਕ ਕੇ। ਅਸੀਂ ਤਾਂ ਪਹਿਰਾ ਲਾਉਨੇ ਪੁੱਤ, ਰਾਤ ਨੂੰ ਬੈਠਨੇ ਸਾਰੇ ਇੱਕ ਥਾਂ ਹੋ ਕੇ।
ਡਰਦੇ ਜਾਣੇ ਲੈਣ, ਡਰ ਲੱਗਦਾ ਵੀ ਹੁਣ ਚਾਹ ਤਾਂ ਬੱਚੇ ਮੰਗਣਗੇ ਜਿਹੜੇ ਬੱਚੇ, ਮੇਰਾ ਪੁੱਤ ਸੀਗਾ।
ਵੀ ਥੱਲਿਓਂ ਡਲਾ ਚੱਕ ਕੇ ਤਾਂ ਕਿੰਨੀ ਉੱਚੀ ਜਾਊ, ਜਿਹੜੇ ਸਮਾਨੋਂ ਡਲੇ ਆਏ ਉਹ ਕਿੱਥੋਂ ਤੱਕ ਆਏ? ਉਹਨਾਂ ਨੇ ਆਪ ਡਲੇ ਖਿਲਾਰੇ ਆ, ਕੋਈ ਵਿਹੜੇ ਵਾਲਿਆਂ ਨੇ ਡਲਾ ਨਹੀਂ ਚਲਾਇਆ। ਵਿਹੜੇ ਵਾਲੇ ਤਾਂ ਉਹਨਾਂ ਦੇ ਘਰ ਤੋਂ ਕਿੰਨੀ ਦੂਰ ਮੀਲ ਦੂਰ ਸੀਗੇ, ਉਹਨਾਂ ਨੇ ਕੋਠਿਆਂ ਤੇ ਡਲੇ ਰੱਖ ਕੇ ਵਿਹੜੇ ਨੂੰ ਡਲੇ ਚਲਾਏ ਆ, ਕੋਈ ਬੀਬੀ ਭੈਣ ਨਹੀਂ ਛੱਡੀ। ਹਜੇ ਉਹ ਇਹ ਬੋਲਦੇ ਆ ਵੀ ਅਸੀਂ ਜੋ ਕੁੜੀ ਬੁੜੀ ਰਹਿ ਗਈ ਸਭ ਚੁਕਾਵਾਂਗੇ। ਇਹ ਸਾਡੇ ਨਾਲ ਬੇਨਜਾਇਜ਼ ਜ਼ੁਲਮ ਹੋ ਰਿਹਾਗਾ ਸਾਡੀਆਂ ਬੀਬੀਆਂ ਭੈਣਾਂ ਦਾ। ਤੇ ਸਾਡੇ ਇੱਕ ਡਾਕਟਰ ਸੀ, ਛੋਟੇ ਜਿਹੇ ਉਹਦੇ ਬੱਚੇ ਘਰ ਦੇ ਉਹਦੇ ਮਰੀਜ਼ ਆ ਗਏ, ਉਹਨੂੰ ਵੀ ਲੈ ਕੇ ਚੱਕ ਕੇ ਅਸੀਂ ਦਵਾਈ ਕਿੱਥੋਂ ਲੱਗੇ? ਰਾਤ ਬਰਾਤੇ ਕਿੱਧਰ ਜਾ ਗਏ ਜਦੋਂ ਪੁਲਿਸ ਪੈਂਦੀ ਆ ਸਾਡੇ ਮਗਰ? ਅਸੀਂ ਤਾਂ ਆਪਦੇ ਡਾਕਟਰ ਕੋਲੇ ਜਾਣਾ ਸੀ। ਅੱਛਾ, ਡਾਕਟਰ ਪੱਟੀ ਕਰੀ ਜਾਂਦਾ। ਜਦੋਂ ਲੜਾਈ ਹੋਈ ਸੀ, ਭਾਈ ਕਨ੍ਹਈਆ ਜੀ ਨੇ ਵੇਖ ਮੁਸਲਿਆਂ ਦੇ ਵੀ ਪੱਟੀ ਕੀਤੀ, ਸਿੱਖਾਂ ਦੇ ਵੀ ਕੀਤੀ। ਉਹਨਾਂ ਨੇ ਇਹ ਜ਼ੁਲਮ ਨਹੀਂ ਸਿਆ ਵੀ ਡਾਕਟਰ ਪੱਟੀਆਂ ਕਰ ਰਿਹਾਗਾ ਤੇ ਡਾਕਟਰ ਨੂੰ ਸਾਡੇ ਨੂੰ ਕੁੱਟ ਮਾਰ ਕਿੰਨੀ ਕੀਤੀ ਆ। ਕੀ ਕਸੂਰ ਸੀ? ਪੱਤਰਕਾਰਾਂ ਨਾਲ ਉਹ ਜਾਂਦਾ ਸੀ, ਉਹ ਕਿਤਾਬਾਂ ਪੜ੍ਹਦਾ, ਸਾਡੇ ਡਾਕਟਰ ਦਾ ਪੰਜੀ ਦਾ ਕਸੂਰ ਨਹੀਂ ਸੀ। ਪੱਟੀ ਕਰਨ ਬਜਾਏ ਲੈ ਗਏ ਡਾਕਟਰ ਨੂੰ, ਸਾਡੇ ਨੂੰ ਛੱਡਿਆ ਨਹੀਂ। ਅਸੀਂ ਦਵਾਈ ਲੈਣ ਕਿੱਥੇ ਜਾ ਕੇ, ਅਸੀਂ ਰਾਤ ਬਰਾਤੇ ਕਿੱਥੇ ਜਾ ਕੇ? ਜੇ ਸੜਕ ਟੱਪਦੇ ਆ, ਸਾਨੂੰ ਢਾਹ ਲੈਂਦੇ ਆ ਉਹ।
ਮਾਤਾ, ਤੁਸੀਂ ਰੋ ਰਹੇ ਹੋ, ਤੁਹਾਡੇ ਵੀ ਕੋਈ ਬੱਚੇ ਸੀ ਜੀ?
ਡਾਕਟਰ ਦੀ ਦੁਕਾਨ ਤੇ ਕੀ ਹੁੰਦਾ?
ਮੇਰਾ ਉਹੀ ਭਾਣਜਾ ਡਾਕਟਰ।
ਅੱਛਾ, ਉਹਨੂੰ ਚੱਕ ਕੇ ਲੈ ਗਏ ਹੈ?
ਹਾਂ।
ਹੁਣ ਛੱਡਤਾ?
ਜੇਲ੍ਹ ਚ।
ਸਾਡਾ ਡਾਕਟਰ
ਪਰਚਾ ਪਈ,
ਉਹ ਤਾਂ ਹੋਰ ਚੱਕਣ ਨੂੰ ਫਿਰਦੇ ਤੇ ਸਾਨੂੰ ਛੱਡਦੇ ਕਿੱਥੇ ਆ?
ਮਰਨ ਵਾਲੀ ਆ, ਉਹਨੂੰ ਸਾਹ ਦੀ ਬਿਮਾਰੀ ਆ, ਉਹੀ ਉਹਦਾ ਟਾਈਮ ਪਾਸ ਕਰਦਾ।
ਹੁਣ ਫਿਰ ਜਦੋਂ ਤੁਸੀਂ ਜਿਵੇਂ ਬਾਹਰ ਜਾਣਾ ਹੁੰਦਾ ਆਪਦੇ ਕੰਮਕਾਰ, ਫਿਰ ਉਹ ਜਾਂਦੇ ਹੋ ਜਿਵੇਂ ਸਬਜ਼ੀ ਲਾਉਣੀ, ਦਾਲ ਸਬਜ਼ੀ?
ਐ ਨਹੀਂ, ਮਿਰਚ ਨਾਲ ਹੈਗੀ ਆ। ਅੱਜ 5 ਦਿਨ ਹੋ ਗਏ ਕਿ 4 ਹੋ ਗਏ, ਅੱਧਿਆਂ ਕਨੇ ਤਾਂ ਖਾ ਲੈਂਦੇ ਆ, ਜਿਹਦੇ ਹੈਗੀ ਆ ਖਾ ਲੈਂਦੇ ਆ, ਭੁੱਖਣ ਭਾਣੇ ਹੀ ਆ।
ਸਾਡੇ ਪਸ਼ੂ ਵੀ ਭੁੱਖੇ ਮਰੀ ਜਾਂਦੇ ਜੀ, ਅਸੀਂ ਬਾਹਰ ਨਹੀਂ ਜਾਂਦੇ ਜੀ।
ਕਿਵੇਂ?
ਪਸ਼ੂ ਭੁੱਖੇ ਮਰੀ ਜਾਂਦੇ ਜੀ, ਸਾਡੇ ਕੋਲੇ ਰੱਖੇ ਗਰੀਬਾਂ ਦੇ। ਕਿਸੇ ਦੇ ਗਾਂ ਰੱਖੀ, ਕਿਸੇ ਦੇ ਮੈਂਹ ਰੱਖੀ ਆ ਜੀ, ਉਹ ਭੁੱਖੇ ਮਰਦੇ ਸਾਡੇ ਪਸ਼ੂ ਵੀ।
ਜਿਹੜੇ ਆ ਨਿੱਕੇ ਨਿੱਕੇ ਬੱਚੇ ਆ ਨਾ, ਉਹ ਆਂਦੇ ਵੀ ਮੰਡੀਰ ਨੂੰ ਅਸੀਂ ਛੱਡਣਾ ਨਹੀਂ ਇੱਥੇ ਪਾਣੀ ਪੀਣ ਜੋਗਰਾ।
ਡਰਦੇ
ਫੇਰ ਐਂ ਕਰਨ, ਸਾਡੇ ਘਰ ਸਾਨੂੰ ਕਿਤੇ ਹੋਰ ਜਗ੍ਹਾ ਲੈ ਕੇ ਪਾਏ ਜਾਣ, ਉਹ ਘਰ ਰੋਕ ਲੈਣ ਸਾਡੇ। ਹੋਰ ਸਾਡੇ ਕੋਲੇ ਗਰੀਬਾਂ ਕੋਲੇ ਕੁਛ ਨਹੀਂ। ਕੋਠੇ ਤੋਂ ਡਲੇ ਚੱਲਣਗੇ, ਕਿੰਨੀ ਦੂਰ ਤੱਕ ਡਲਾ ਜਾਊਗਾ? ਥੱਲਿਓਂ ਵਾਲਾ ਡਲਾ ਕੋਠੇ ਤੇ ਕਿਵੇਂ ਜਾਊ?
ਇਹ ਇੱਕ ਮਿੰਟ, ਇਹ ਕਿਹਦੀ ਸ਼ਹਿ ਲੱਗਦੀ ਹੈ ਜਿਹੜਾ ਇੰਨਾ ਮਾਮਲਾ ਉਲਝ ਗਿਆ ਨਾ, ਕਿਹਨੇ ਕਰਵਾਇਆ ਲੱਗਦਾ?
ਪੱਪੂ ਦੀ।
ਅੱਛਾ।
ਪੱਪੂ ਦੀ ਤੇ ਜੱਜੀ ਦੀ, ਉਹੀ ਆ ਦੋਨੇ।
ਕੌਣ ਆ? ਅੱਛਾ, ਜਿਨ੍ਹਾਂ ਦਾ ਦੋ ਘਰਾਂ
ਹਾਂ।
ਇਹ ਡਾਕਟਰ ਇਹ ਆਪਣਾ ਸੀਗਾ ਜੀ ਜਿਹੜਾ ਥਾਣੇਦਾਰ HSO, ਉਹਦੇ ਸਿਰ ਤੇ ਸਾਰਾ ਕੰਮ ਹੋਇਆ ਜੀ। ਉਹਨੇ ਕਿਤੇ ਲੜਾਈ ਹੋਈ ਆ, ਅਸੀਂ ਦਰਖਾਸਤ ਦਿੱਤੀ ਆ, ਉਹਨਾਂ ਨੇ ਉਹਨਾਂ ਨੂੰ ਤਾਂ ਕੁਛ ਨਹੀਂ ਕਿਹਾ ਜੀ, ਤੇ ਸਾਡੇ ਤੇ ਉਹਨਾਂ ਨੇ ਆ ਕੇ ਚਲਾਤਾ ਜੀ ਕੰਮ।
ਇੱਕ ਹੋਰ ਗੱਲ ਵੀ ਆ ਰਹੀ ਹੈ, ਕਹਿੰਦੇ ਵੀ ਐਮਐਲਏ ਅਮੋਲਕ ਸਿੰਘ ਹੋਣਾ ਦੀ ਵੀ ਸ਼ਹਿ ਸੀ, ਇਹ ਗੱਲ ਲੱਗਦੀ ਆ?
ਹੈਗੀ ਆ ਜੀ, ਹੈਗੀ ਆ ਜੀ, ਹੈਗੀ ਆ ਜੀ, ਉਹ ਉਹਨਾਂ ਦੇ ਨਾਲ ਆ ਜੀ। ਉਹਨਾਂ ਨੇ ਹਾਂ, ਉਹਨਾਂ ਦਾ ਹੱਥ ਆ ਜੀ, ਫੇਰ ਹੀ ਆ।
ਦੇਈ ਗਏ। ਪੁਲਿਸ ਜਦੋਂ ਆਉਂਦੀ ਸੀ, ਸਾਡੀ ਗੱਲ ਧਰਨੇ ਤੇ ਬੈਠਿਆਂ ਦੀ ਵੀ ਨਹੀਂ ਸੁਣ ਰਹੀ ਸੀਗੀ। ਉਹਨਾਂ ਦੇ ਘਰੇ ਸਿੱਧੀ ਜਾਂਦੀ ਸੀ, ਉਹ ਪੈਸੇ ਦੇ ਦਿੰਦੇ ਸੀ, ਸਾਡੇ ਤੇ ਲਾਠੀ ਚਾਰਜ ਕਰੀ ਗਏ। ਸਾਡੀਆਂ ਬੀਬੀਆਂ ਭੈਣਾਂ ਕਿੰਨੀਆਂ ਕੁ ਤੁਹਾਨੂੰ ਜ਼ਖਮੀ ਵਿਖਾ ਕੇ ਘਰਾਂ ਚ ਪਈਆਂ। ਅਸੀਂ ਕਿਹਨੂੰ ਕਿਹਨੂੰ ਦਵਾਈ ਦਵਾ ਕੇ, ਡਾਕਟਰ ਤਾਂ ਸਾਡਾ ਉੱਥੇ ਲੈ ਗਏ ਤੇ ਡਰਦੇ ਅਸੀਂ ਹੁਣ ਘਰੋਂ ਘਰੀ ਨਹੀਂ ਜਾਂਦੇ। ਸਾਰੇ ਅੱਜ ਕੱਲ ਬਲੱਡ ਦੇ ਮਰੀਜ਼ ਆ ਗਏ।
ਤੁਹਾਡੇ ਵੀ ਸੱਟ ਸੁੱਟ ਲੱਗੀ ਹੈ ਕਿਤੇ ਮਾਤਾ?
ਹਾਂਜੀ, ਮੈਂ ਗੱਲ ਕਰਦੀ ਹਾਂ ਵੀ ਮੇਰੇ ਦਿਓਰ ਦਾ ਮੁੰਡਾ ਸੀ ਤੇ ਉਹਦੀ ਵੀ ਦੁਕਾਨ ਸੀ ਜਿਹੜੇ ਕਾਗਜ਼ ਪੱਤਰ ਬਣਾਉਂਦੇ, ਉਹਨੂੰ ਦੁਕਾਨ 'ਚ ਬੈਠੇ ਹੀ ਲੈ ਗਏ। ਉਹਦੇ ਘਰ ਬਾੜੀ ਦੇ ਬੱਚਾ ਹੋਣ ਵਾਲਾ, ਇੱਕ ਬੱਚਾ ਉਹਦੀ ਗੋਦੀ ਚੱਕਿਆ ਤੇ ਹੌਂਕਾ ਨਾਲ ਵਿਚਾਰੀ ਉਹਦਾ ਬੁਰਾ ਹਾਲ ਹੋਇਆ ਪਿਆ।
ਅੱਛਾ।
ਸਾਡੇ ਘਰ ਦੇ ਕੋਲ ਹੀ ਤੇ ਸਾਡੇ ਹੀ ਸਕੇ ਆ। ਆਹ ਗੱਲ ਹੈ ਜੀ।
ਦੂਰ ਸਿੰਘ ਜੀ ਬੋਲਦੇ ਹੋ ਚੰਦਭਾਨ ਤੋਂ?
ਜੀ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, KKTV Punjab ਤੇ ਦੁਨੀਆ ਚੈਨਲ ਵੱਲੋਂ ਗੱਲ ਕਰ ਰਹੇ ਹਾਂ।
ਜੀ।
ਜੋ ਆਪਣੇ ਪਿੰਡ ਵਿੱਚ ਇੱਕ ਨਾਲੀ ਦੇ ਮਸਲੇ ਨੂੰ ਲੈ ਕੇ ਝੜਪ ਹੋਈ ਆ ਉਹਦੇ ਤੇ ਤੁਹਾਡਾ ਪੱਖ ਜਾਣਨਾ ਚਾਹੁੰਦੇ ਆ ਜੀ।
ਜੀ, ਕਿਹੜਾ ਚੈਨਲ ਆ ਜੀ ਤੁਹਾਡਾ?
KKTV Punjab ਤੇ ਦੁਨੀਆ, ਦੋ ਚੈਨਲ ਆ ਜੀ।
ਜੀ।
ਹਾਂਜੀ ਵੀਰੇ।
ਤੇ ਕੀ ਹੈ ਜੀ ਉਹਦਾ ਤੇ ਉਹਦੇ ਤੇ ਜੀ ਸਾਡਾ ਤਾਂ ਕੋਈ ਐਡਾ ਕੁਛ ਹੈ ਹੀ ਨਹੀਂ ਸੀ ਜੀ ਕੁਛ ਵੀ। ਅਸੀਂ ਤਾਂ ਕੱਲ ਦੱਸਿਆ ਵੀ ਸਾਡੀ ਵੀਡੀਓ ਵੀ ਆਈ ਵੀ ਆ।
ਹਾਂਜੀ ਹਾਂਜੀ।
ਤੇ ਅਸੀਂ ਤਾਂ ਮੈਂ ਤਾਂ ਘਰੇ ਹੀ ਨਹੀਂ ਸੀ ਜੀ ਸੁਬਾਹ।
ਅੱਛਾ ਜੀ।
2-3 ਦਿਨ ਪਹਿਲਾਂ ਅਸੀਂ ਉੱਥੇ ਇਹ 10 ਕੁ ਘਰਾਂ ਦੀ ਨਾਲੀ ਹੈ ਜੀ।
ਠੀਕ ਹੈ ਜੀ।
ਸਾਰੇ ਘਰਾਂ ਨੇ ਬਹਿ ਕੇ ਉੱਥੇ ਨਾਲੀ ਤੇ ਉਹ ਪਹਿਲਾਂ ਚੱਲ ਰਹੀ ਹੈ ਜੀ 25-30 ਸਾਲ ਤੋਂ। ਥੱਲੇ ਉਹਦੇ ਪਾਈਪਾਂ ਪਾਈਆਂ ਹੋਈਆਂ ਜੀ, ਗੰਦੇ ਪਾਣੀ ਵਾਸਤੇ ਪਾਈਪਾਂ ਪਾਈਆਂ ਹੋਈਆਂ, 6-6 ਫੁੱਟ ਦੀ ਪਾਈਪ ਆ।
ਠੀਕ ਹੈ ਜੀ।
ਤੇ ਉਹ ਛੱਪੜ ਨੂੰ ਜਾ ਰਹੀ ਆ।
ਹਾਂਜੀ।
ਉਹਦੇ 'ਚ ਪਾਣੀ ਜਾ ਰਿਹਾ।
ਠੀਕ ਹੈ ਜੀ।
ਉਹ ਅਸੀਂ ਤਾਂ ਉਹ ਪਾਉਣ ਜਦੋਂ ਲੱਗੇ ਸੀ ਤੇ ਇਹਨੇ ਸਰਪੰਚ ਦੇ ਨਾਲ ਇਹ ਜਿਹੜਾ ਮੁੰਡਾ ਇਹਦੇ ਘਰ ਵਾਲੀ ਸਰਪੰਚ ਆ।
ਹਾਂਜੀ ਹਾਂਜੀ।
ਕੁਲਦੀਪ ਸਿੰਘ ਨੇ।
ਹਾਂਜੀ।
ਇਹਨੇ 10-12 ਬੰਦੇ ਇਕੱਠੇ ਕਰਕੇ ਨਾਲ ਲੈ ਜਾਂਦੇ ਆ ਕੇ, ਇਹ ਕਹਿੰਦਾ ਵੀ ਇਹ ਨਹੀਂ ਮੈਂ ਪਾਉਣ ਦੇਣੀ ਇੱਥੋਂ।
ਅੱਛਾ ਅੱਛਾ, ਠੀਕ ਹੈ।
ਉਹ ਸਾਰੇ ਬੰਦੇ ਪਿੱਛੇ ਜੇ ਹਟ ਗਏ, ਇਹਦਾ ਉਦੋਂ ਲੜਨ ਦਾ ਮੂਡ ਸੀ, ਉਹ ਸਾਰੇ ਜਾਣੇ ਚੁੱਪ ਕਰ ਗਏ ਜੀ।
ਠੀਕ ਹੈ ਜੀ।
ਅਸੀਂ SHO ਸਾਹਿਬ ਨੂੰ ਲਿਖ ਕੇ ਦਿੱਤੀ 3 ਤਰੀਕ ਨੂੰ ਐਪਲੀਕੇਸ਼ਨ, ਸਾਰੇ ਘਰਾਂ ਨੇ ਸਾਈਨ ਕਰਤੇ।
ਠੀਕ ਹੈ ਜੀ।
ਵੀ ਇੱਕ ਸਾਡਾ ਨਾਲੀ ਦਾ ਪਾਣੀ ਹੈ ਜੀ, ਉਹ ਪਵਾਇਆ ਜਾਵੇ।
ਹਾਂਜੀ ਹਾਂਜੀ।
ਇੱਕ ਲਿਖਤੀ ਵੀਡੀਓ ਸਾਹਿਬ ਨੂੰ, SHO ਸਾਹਿਬ ਨੇ ਇਹਨਾਂ ਨੂੰ ਫੋਨ ਕਰ ਲਿਆ, ਸਾਨੂੰ ਟਾਈਮ ਦਿੱਤਾ 4 ਵਜੇ ਦਾ।
ਨਾਲੇ ਉਹ ਕਹਿੰਦੇ ਅਸੀਂ ਦਿੱਤੀ ਸੀ ਕੰਪਲੇਂਟ ਪਹਿਲਾਂ।
ਉਹਨਾਂ ਨੇ ਬਾਅਦ ਚ, ਮੈਂ ਤਾਂ ਉਹੀ ਦੱਸਦਾ ਨਾ ਜੀ।
ਅੱਛਾ।
ਇਹਨਾਂ ਨੂੰ 4 ਵਜੇ ਦਾ ਟਾਈਮ ਦਿੱਤਾ, ਸਾਨੂੰ ਟਾਈਮ ਦਿੱਤਾ ਵੀ 4 ਵਜੇ ਦੋਨੇ ਪਾਰਟੀਆਂ ਆ ਜਾਓ ਤੇ ਉਹ ਅਸੀਂ ਕਰਦੇ ਹਾਂ ਫੈਸਲਾ।
ਠੀਕ ਹੈ ਜੀ।
ਇਹਨਾਂ ਨੇ 4 ਵਜੇ ਜਾ ਕੇ ਉੱਥੇ ਆਪਦੀ ਕੰਪਲੇਂਟ ਦਿੱਤੀ ਤੇ ਕਹਿਤਾ ਵੀ ਅਸੀਂ ਆ ਨਹੀਂ ਸਕਦੇ। ਉਹਨਾਂ ਨੇ ਕਿਹਾ ਸੀ ਪੰਚਾਇਤ ਲੈ ਕੇ ਸਾਰੀ ਆ ਜਾਓ ਸਰਪੰਚ ਸਾਹਿਬ ਨੂੰ ਤੇ ਨਾਲੇ ਆ ਜਾਣ ਉਹ ਦੂਜੀ ਪਾਰਟੀ।
ਠੀਕ ਹੈ ਜੀ।
ਤੇ ਇਹ ਕਹਿੰਦੇ ਵੀ ਨਹੀਂ ਅਸੀਂ ਐ ਨਹੀਂ ਆ ਸਕਦੇ, ਆ ਕੇ ਮੌਕਾ ਵੇਖੋ।
ਅੱਛਾ ਜੀ।
ਉਹ ਕਹਿੰਦੇ ਜੀ ਅਸੀਂ 11 ਵਜੇ ਕੱਲ ਨੂੰ ਸੁਬਾਹ ਆਵਾਂਗੇ।
ਠੀਕ ਹੈ ਜੀ।
ਮੈਂ ਤੜਕੇ 8:30 ਵਜੇ ਆਪਦੇ ਸ਼ੈਲਰ ਚਲਾ ਗਿਆ ਸੀ। ਉੱਥੋਂ ਮੈਂ 9 ਵਜੇ ਗੁਰਦੁਆਰਾ ਸਾਹਿਬ ਸਾਡੇ ਟਿੱਬੀ ਸਾਹਿਬ ਪੰਜ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਜੀ।
ਅੱਛਾ ਜੀ।
ਕੋਤਰੀ ਖੁੱਲੀ ਵੀ ਆ।
ਹਾਂਜੀ ਹਾਂਜੀ।
ਮੈਂ 9:30 ਵਜੇ ਤੋਂ ਲੈ ਕੇ 10:45 ਵਜੇ ਤੱਕ ਉੱਥੇ ਸੀ।
ਠੀਕ ਹੈ ਜੀ।
ਇਹਨਾਂ ਨੇ 10 10:30 ਵਜੇ ਦੇ ਕਰੀਬ ਜੀ ਉੱਥੋਂ ਬੰਦੇ ਬੰਦੇ ਨੇ ਇਕੱਠੇ ਕਰ ਲਏ।
ਠੀਕ ਹੈ
ਪਹਿਲਾਂ ਰਾਤ ਨੂੰ ਆ ਕੇ ਜਦੋਂ ਉੱਥੋਂ ਆਇਆ ਥਾਣਿਓਂ ਆ ਕੇ ਨੇ ਵਿਹੜੇ ਆ ਤੇ ਬੰਦੇ ਬੁੰਦੇ ਜ਼ਿਆਦਾ ਇਕੱਠੇ ਕਰ ਲਏ ਜੀ।
ਹਾਂਜੀ। ਹਾਂਜੀ।
ਮੁੜ ਕੇ ਤੜਕੇ ਹੋਕਾ ਦੇ ਕੇ ਇਕੱਠੇ ਕਰ ਲਏ।
ਠੀਕ ਹੈ ਜੀ।
ਉਹ ਵੀਡੀਓ ਬਣਾ ਕੇ ਤੇ ਆਪਣੇ ਘਰੇ ਆ ਗਿਆ ਜੀ। ਬਾਹਰ ਸਾਡੇ ਤਾਂ ਲੇਡੀਜ਼ ਸੀ ਦੋ, ਇੱਕ ਸਾਡੇ ਦੋ ਫੈਮਿਲੀ ਮੈਂਬਰ ਸੀ, ਛੋਟੇ ਬੱਚੇ ਸੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਇਹ ਉੱਥੇ ਆ ਕੇ ਬੋਲਣ ਲੱਗ ਗਏ ਜੀ ਵੱਧ ਘੱਟ ਉਹਨਾਂ ਨੂੰ।
ਠੀਕ ਹੈ ਜੀ।
ਜਦੋਂ ਉਹਨਾਂ ਨੇ ਬਾਹਰ ਆ ਕੇ ਦੇਖਿਆ ਵੀ ਰੌਲਾ ਕਿਉਂ ਪੈਂਦਾ।
ਹਾਂਜੀ ਹਾਂਜੀ।
ਉਹ ਫਿਰ ਉੱਥੋਂ ਇਹ ਜੀ ਸਾਡੇ ਨਾਲ ਦੂਜੇ ਘਰਾਂ ਦੇ ਬੰਦੇ ਸਾਰੇ ਜਦੋਂ ਇਕੱਠੇ ਹੋ ਗਏ, ਆ ਗਏ ਬਾਹਰ ਨੂੰ, ਇਹ ਕੀ ਗੱਲ ਆ, ਇਹ ਕੀ ਗੱਲ ਆ।
ਹਾਂਜੀ।
ਇਹ ਉੱਥੋਂ ਇਹ ਵਾਕ ਕੇ ਨਿਕਲ ਗਏ ਜੀ।
ਠੀਕ ਹੈ
ਗਾਂਹ ਜਾ ਕੇ ਇਹਨਾਂ ਨੇ ਬੱਸ ਸਟੈਂਡ ਲੰਘ ਕੇ ਤੇ ਧਰਨਾ ਦਿੱਤਾ ਸੜਕ ਤੇ।
ਅੱਛਾ ਜੀ।
ਤੇ ਹੋਕੇ ਦੇ ਤੇ ਸਪੀਕਰ ਜੀ ਵੀ ਸਰਪੰਚ ਨੇ ਭਾਈ ਉਹ ਬੇਨਤੀ ਹੈ ਉਹਦੇ ਸੜਕ ਤੇ ਆ ਜਾਓ, ਧੱਕਾ ਹੋ ਰਿਹਾ ਉਹਦੇ ਨਾਲ।
ਅੱਛਾ ਜੀ। ਅੱਛਾ ਜੀ।
ਉਹ ਲੋਕ ਜੋ ਫਿਰ ਤਿੰਨ ਚਾਰ ਵਾਰੀ ਹੋਕਾ ਦੇਤਾ, ਉਹ ਲੋਕਾਂ ਦਾ ਇਹੀ ਹੁੰਦਾ ਜੀ ਵੀ ਬੁੜੀਆਂ ਬੜੀਆਂ ਸਾਰੀਆਂ ਆ ਜਾਓ ਸਾਰੀਆਂ, ਉਹ ਆ ਗਏ ਜੀ।
ਠੀਕ ਹੈ ਜੀ।
ਮੈਨੂੰ ਤਾਂ ਜਦੋਂ ਪਤਾ ਲੱਗਿਆ ਮੈਂ ਥਾਣੇ ਚਲਾ ਗਿਆ ਜੀ ਗੁਰਦੁਆਰਾ ਸਾਹਿਬ ਚੋਂ। SHO ਸਾਹਿਬ ਨੂੰ ਮੈਂ ਜਾ ਕੇ ਦੱਸਿਆ, ਮੈਂ ਕਿਹਾ ਜੀ ਸਾਡੇ ਤਾਂ ਉੱਥੇ ਆਹ ਗੱਲ ਹੋ ਗਈ।
ਅੱਛਾ ਜੀ।
ਉਹ ਕਹਿੰਦੇ ਜੀ ਮੈਂ ਆਉਣਾ, ਉਹ ਵੀ ਆ ਗਏ, ਮੈਂ ਆ ਗਿਆ ਜੀ, ਸਾਡੇ ਉਹਨਾਂ ਨੂੰ ਸੜਕ ਬੰਦ ਸੀ, ਇਹ ਧਰਨੇ ਤੇ ਬੈਠੇ ਸੀ। ਅਸੀਂ ਤਾਂ ਫਿਰ ਇਹਨਾਂ ਕੋਲ ਧਰਨੇ ਤੇ ਕੀ ਜਾਣਾ ਸੀ। SHO ਸਾਹਿਬ ਇਹਨਾਂ ਦੀਆਂ 4 ਵਜੇ ਦੇ ਮਿੰਨਤਾਂ ਮੁੰਨਤਾਂ ਕਰੀ ਗਏ।
ਠੀਕ ਹੈ ਜੀ।
4 ਵਜੇ ਜਦੋਂ ਇਹਨਾਂ ਨੂੰ ਉਹਨਾਂ ਨੇ ਉਠਾਉਣ ਦੀ ਕੋਸ਼ਿਸ਼ ਕੀਤੀ।
ਅੱਛਾ ਜੀ।
ਇਹਨਾਂ ਨੇ ਜੀ ਡਲੇ ਦਰੀਆਂ 'ਚ ਪਾ ਲਏ ਡਲੇ ਮਗਰ ਬੁੜੀਆਂ ਬੰਦਿਆਂ ਨੇ।
ਅੱਛਾ ਜੀ।
ਜਿਹੜੇ ਇਹਨਾਂ 'ਚ ਬੈਠੇ ਸੀ।
ਹਾਂਜੀ ਹਾਂਜੀ।
ਪੁਲਿਸ ਦੇ ਮਗਰ ਜਿੱਧਰ ਨੂੰ ਪੁਲਿਸ ਜਾਂਦੀ ਸੀ ਮਗਰ ਦਰੀਆਂ ਖਿੱਚੀ ਆਉਂਦੇ ਸੀ ਤੇ ਡਲੇ ਵਰਾਉਣ ਵਾਲੇ ਡਲੇ ਵਰਾਈ ਜਾਂਦੇ ਸੀ। 10,000 ਡਲਾ ਚੱਲਿਆ ਹੋਊਗਾ।
ਤੇ ਇੱਕ ਜੀ ਜਿਹੜੀ ਤੁਹਾਡੀ ਵੀਡੀਓ ਤੁਸੀਂ ਕੋਠੇ ਤੇ ਖੜੇ ਫਾਇਰ ਕਰ ਰਹੇ ਹੋ ਜਾਂ ਨੀਚੇ ਗਲੀ ਦੇ ਵਿੱਚ ਖੜੇ ਹੋਏ ਆ ਕੁਛ ਮੁੰਡੇ, ਉਹ ਫਾਇਰ ਕਰ ਰਹੇ ਆ, ਦੂਸਰੇ ਪਾਸੇ ਪ੍ਰਸ਼ਾਸਨ ਖੜਾ, ਉਹ ਫਿਰ ਕੀ ਹੈਗਾ?
ਉਹ ਪ੍ਰਸ਼ਾਸਨ ਜਦੋਂ ਕੁੱਟਿਆ ਗਿਆ ਜੀ, ਪ੍ਰਸ਼ਾਸਨ ਆ ਕੇ ਸਾਡੇ ਬਾਹਰ ਚ ਆ ਗਿਆ ਜੀ ਅਖੀਰ ਨੂੰ ਭੱਜ ਕੇ। ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਵੀ ਸਾਡੇ ਵੱਸ ਨਹੀਂ, 25 ਕੁ ਬੰਦੇ ਸੀ ਪ੍ਰਸ਼ਾਸਨ ਦੇ, 30 ਜਣੇ ਪੁਲਿਸ ਦੇ।
ਠੀਕ ਹੈ ਜੀ।
ਤੇ ਉਹਨਾਂ ਚੋਂ 3 ਬੰਦੇ ਕੰਡਮ ਹੋ ਗਏ ਸੀ, ਡਿੱਗ ਪਏ ਸੀ।
ਅੱਛਾ ਜੀ।
ਇੱਕ ASI ਦੇ ਸੱਟ ਵੱਜ ਗਈ ਸੀ, ਦੂਜਿਆਂ ਦੇ ਲੱਤਾਂ ਤੇ ਵੱਜ ਗਈਆਂ, ਲੇਡੀਜ਼ ਪੁਲਿਸ ਕੁੱਟੀ ਗਈ।
ਅੱਛਾ ਜੀ।
ਇਹਨਾਂ ਕੋਲ ਬਹੁਤ ਮਾਰੂ ਹਥਿਆਰ ਸੀ, ਇਹਨਾਂ ਨੇ ਕਾਰ ਕੂਰ ਭੰਨੀ ਆ ਜੀ, ਬਹੁਤ ਜ਼ਿਆਦਾ ਗੰਡਾਸੇ, ਕਿਰਪਾਨਾਂ, ਸਾਰਾ ਕੁਛ।
ਅੱਛਾ ਜੀ। ਤੇ ਉਹ ਕਹਿੰਦੇ ਜੀ ਸ਼ਾਇਦ ਵੀ ਉਹਨਾਂ ਦਾ ਕਹਿਣਾ ਵੀ ਸਾਡੇ ਨਾਲ ਜਾਤੀਵਾਦ ਕਰਕੇ ਮਤਲਬ ਸਾਡੇ ਨਾਲ ਨਫ਼ਰਤ ਕਰਦੇ ਆ।
ਚਲੋ ਉਹ ਇਹ ਤਾਂ ਫਿਰ ਕਹਿ ਹੀ ਸਕਦੇ ਜੀ, ਅਗਲਾ ਹੋਰ ਤਾਂ ਉਹਨੂੰ ਹੋਰ ਕਹਿ ਵੀ ਕੀ ਸਕਦੇ।
ਅੱਛਾ ਜੀ, ਇੱਕ ਜਿਹੜਾ ਕੁਲਦੀਪ ਸਰਪੰਚ ਹੈ, ਉਹਨਾਂ ਦੇ ਘਰੇ ਤੋੜ ਫੋੜ ਬਹੁਤ ਹੋਈ ਆ ਤੇ ਉਹਨਾਂ ਦਾ ਕਹਿਣਾ ਹੈ ਵੀ ਤੁਸੀਂ ਕਰਵਾਈ ਆ ਮਤਲਬ ਤੋੜ ਫੋੜ ਪ੍ਰਸ਼ਾਸਨ ਨੂੰ ਨਾਲ ਲਿਆ ਕੇ, ਇਹਦਾ ਕੀ ਹੈਗਾ ਸੱਚ ਜੀ?
ਕੋਈ ਸਾਡੀ ਵੀਡੀਓ ਜੀ, ਅਸੀਂ ਕਦੇ ਗਏ ਹੋਈਏ ਜੀ ਉੱਥੇ?
ਉਹ ਕਹਿੰਦੇ ਜਿਹੜੇ ਸਾਡੇ CCTV ਕੈਮਰੇ ਲੱਗੇ ਸੀ।
ਹਾਂ ਦੇਖ ਲੈਣ ਜੀ ਉਹਦੇ 'ਚ।
ਤੇ ਉਹ ਕਹਿੰਦੇ DVR ਵੀ ਲੈ ਗਏ ਚੁੱਕ ਕੇ, ਕੈਮਰੇ ਤੋੜੇ ਪਏ ਆ ਜੀ।
ਲੈ ਕੌਣ ਗਿਆ ਜੀ?
ਉਹ ਕਹਿੰਦੇ ਜਿਹੜੇ ਮਤਲਬ ਗਮਦੂਰ ਸਿੰਘ ਦੇ ਬੰਦੇ ਆਏ ਆ। ਤੇ
ਚਲੋ ਕੋਈ ਜੇ ਕੋਈ ਸਾਡਾ ਬੰਦਾ ਉਹ ਸਾਡੇ ਤੇ ਪਰਚਾ ਦੇ।
ਹੂੰ।
ਅਸੀਂ ਉੱਥੇ ਗਏ ਤੱਕ ਵੀ ਨਹੀਂ ਅੱਜ ਤੱਕ।
ਹੂੰ।
ਸਾਡਾ ਉੱਥੇ ਕੀ ਮਤਲਬ ਹੈ ਜੀ?
ਹੂੰ ਹੂੰ ਹੂੰ। ਤੇ ਇੱਕ ਉਹ ਕਹਿੰਦੇ ਵੀ ਜਿਹੜੀ ਪੈਲੀ ਆ ਤੁਹਾਡੀ,
ਲੜਾਈ ਤਾਂ ਉਹਦੇ ਆਪਦੇ ਚਾਚਿਆਂ ਨਾਲ ਘਰੇ ਆ ਜੀ ਉਹਨਾਂ ਦੇ।
ਅੱਛਾ ਅੱਛਾ, ਠੀਕ ਹੈ ਜੀ।
ਉਹਨਾਂ ਦਾ ਉਹ ਪਾਣੀ ਰੋਕਿਆ ਜੀ ਉਹਨੇ।
ਉਹ ਕਹਿੰਦੇ ਜਿਹੜਾ ਇਹ ਪਾਣੀ ਆ ਵੀ
ਹੋਏ ਵੇ ਆ 2 ਸਾਲ ਦੇ।
ਅੱਛਾ ਅੱਛਾ।
ਆਪਸ ਵਿੱਚ ਸਾਡੇ ਨਾਲ ਤਾਂ ਕੋਈ ਉਹਦਾ ਮਤਲਬ ਹੀ ਨਹੀਂ ਜੀ।
ਅੱਛਾ, ਤੇ ਉਹ ਕਹਿੰਦੇ ਜਿਹੜਾ ਵੀ ਗਮਦੂਰ ਸਿੰਘ ਦਾ ਪਾਣੀ ਆ ਉਹ ਤਾਂ ਉਧਰੋਂ ਮਤਲਬ ਜਿਹੜੀ ਡਰੇਨ 'ਚ ਪੈਣਾ ਉਹ ਤਾਂ ਉਹਨਾਂ ਦਾ ਨੇੜੇ ਪੈਂਦਾ ਤੇ ਸਾਡੇ ਪਾਸੇ ਦੀ ਤਾਂ ਵਲ ਕੇ ਪਾਉਂਦੇ ਪਏ ਆ ਜਾਣ ਬੁੱਝ ਕੇ।
ਨਹੀਂ ਨਹੀਂ, ਸਾਡਾ ਤਾਂ ਉਧਰ ਹੀ ਪੈ ਰਿਹਾ ਜੀ ਪਾਣੀ।
ਅੱਛਾ ਜੀ।
ਇਹ ਜਿਹੜਾ ਪਾਣੀ ਇੱਧਰ ਪੈਂਦਾ ਇਹ 30 ਸਾਲ ਦਾ ਇੱਧਰ ਪੈਂਦਾ, ਜਿਹੜਾ ਉੱਧਰ ਪੈਂਦਾ ਉਹ 40 ਸਾਲ ਦਾ ਉੱਧਰ ਪਈ ਜਾਂਦਾ, ਹੋਰ ਕੁਛ ਨਹੀਂ।
ਅੱਛਾ ਜੀ। ਉਹ ਕਹਿੰਦੇ ਨਾ ਵੀ ਉਹ ਜਾਣ ਬੁੱਝ ਕੇ ਵਲ ਕੇ ਪਾਉਣ ਦੀ ਕੋਸ਼ਿਸ਼ ਕਰ ਰਹੇ ਪਾਣੀ।
ਕੋਈ ਨਵੀਂ ਨਾਲੀ, ਕੋਈ ਨਵਾਂ ਕੁਛ, ਕੋਈ ਕੁਛ ਵੀ ਬਣਿਆ ਹੋਵੇ ਜੀ ਜਾਂ ਬਣਾਉਂਦੇ ਹੋਈਏ।
ਉਹ ਤਾਂ ਜਿਹੜੀ ਗਲੀ ਹੈ ਜੀ, ਜਿਹੜੀ ਪਈ ਜੀ ਹੈਗੀ ਉਹ ਜਾਂਦੀ ਹੈ ਤੁਹਾਡੀ ਪੈਲੀ ਕੋਲ ਦੀ, ਉੱਥੇ ਤਾਂ ਮਤਲਬ ਕੋਈ ਨਾਲੀ ਹੈ ਹੀ ਨਹੀਂ।
ਹਾਂ।
ਪਰਲੇ ਜਿਹੜੇ ਘਰ ਆ, ਮਜ਼ਦੂਰਾਂ ਦੇ ਵੀ ਘਰ ਆ ਜਿਹੜੇ, ਤੇ ਉਹ ਤਾਂ ਟੋਇਆਂ ਜਿਹਾਂ ਵਿੱਚ ਪਾਣੀ ਪਾਉਂਦੇ ਪਏ ਆ ਕੋਈ।
ਨਹੀਂ, ਉਹ ਨੀਵੀਂ ਹੈ ਜੀ ਨਾਲੀ ਥੱਲੇ।
ਨਹੀਂ ਹੈ ਹੀ ਨਹੀਂ ਉੱਥੇ ਤਾਂ ਨਾਲੀ ਹੈ ਨਹੀਂ।
ਇਹਦਾ ਆਪਦਾ ਪਾਣੀ ਵੀ ਉਸੇ 'ਚ ਹੀ ਪੈਂਦਾ ਜੀ, ਉਸੇ ਪਾਈਪ 'ਚ ਹੀ ਪੈਂਦਾ।
ਹਾਂ, ਉਹ ਇਹਨਾਂ ਦਾ ਤਾਂ ਪੈਂਦਾ ਏ, ਪਰ ਜਿਹੜੇ ਅੱਗੇ ਨੂੰ ਘਰ ਚਲੇ ਜਾਂਦੇ ਆ ਉੱਥੇ।
ਉਹਦੇ ਚਾਚੇ ਦਾ ਵੀ ਉਸੇ 'ਚ ਹੀ ਪਊ, ਇੱਕੋ ਵੰਡ ਆ ਜੀ, ਇੱਕ ਕਨਾਲ ਤਾਂ ਥਾਂ ਇਹਨਾਂ ਕੋਲ ਸਾਰਾ, ਉਹਦੇ 'ਚ ਹੀ ਸਾਰਿਆਂ ਦਾ ਵੰਡ, ਚਾਰ ਘਰਾਂ ਦਾ ਪੈ ਨਹੀਂ ਰਿਹਾ, ਇੱਕ ਦਾ ਪੈ ਰਿਹਾ ਜੀ।
ਠੀਕ ਹੈ ਜੀ, ਠੀਕ ਹੈ।
ਹਾਂ।
ਠੀਕ ਹੈ ਜੀ, ਠੀਕ ਹੈ।
ਹਾਂ, ਤੇ ਇਹਦੇ ਬਾਪ ਦੀ ਵੀ ਇੰਟਰਵਿਊ ਲੈ ਲਓ ਜੀ, ਉਹਨੂੰ ਇਹਨਾਂ ਨੇ ਬਲਾਤਕਾਰ ਦਾ ਕੇਸ ਪਾ ਕੇ 70 ਸਾਲ ਦਾ ਬੰਦਾ ਘਰੋਂ ਕੱਢਿਆ ਹੋਇਆ।
ਠੀਕ ਹੈ ਜੀ, ਠੀਕ ਹੈ। ਅੱਛਾ।
ਪਹਿਲੇ ਦਿਨ ਦੀ ਅਸੀਂ ਕਰਤੂਤ ਆ।
ਕੋਈ ਗੱਲ ਨਹੀਂ ਜੀ, ਜ਼ਰੂਰ। ਹੋਰ ਕੁਛ ਤੁਹਾਡਾ ਇਸ ਮਸਲੇ ਤੇ ਕਹਿਣਾ ਜੀ?
ਬਸ ਸਾਡਾ ਤਾਂ ਕੀ ਹੈ ਜੀ, ਸਾਡਾ ਤਾਂ ਇਹ ਹੈ ਵੀ ਸਾਨੂੰ ਤਾਂ ਐ ਨਹੀਂ ਸਮਝ ਆਉਂਦੀ ਵੀ ਸਾਡਾ ਕਸੂਰ ਕੀ ਹੋਇਆ ਜੀ ਸਾਤੋਂ।
ਹਾਂਜੀ।
ਸਾਡੇ ਘਰੇ ਆ ਗਏ, ਸਾਡੇ ਨਾਲ ਧੱਕਾ ਕਰਤੇ ਜੀ, ਸਾਡੇ ਡਲੇ ਮਾਰਤੇ, ਸ਼ੀਸ਼ੇ ਤੋੜਤੇ।
ਤੇ ਇੱਕ ਜਿਵੇਂ ਜੀ ਕਹਿੰਦੇ ਮਤਲਬ ਕੁਛ ਸਕੂਲੀ ਬੱਚੇ ਸੀ, ਨਾਬਾਲਗ ਬੱਚੇ ਸੀ, ਉਹਨਾਂ ਨੂੰ ਕੁੱਟਿਆ ਗਿਆ।
ਉਹ ਤਾਂ ਜੀ ਡਲੇ ਸਾਰੇ ਲੋਕ ਢੋਈ ਜਾਂਦੇ ਸੀ, ਉਹ ਪੁਲਿਸ ਆਈ ਜੀ, ਜਿਹੜੇ ਬੰਦੇ ਜਿਹੜੇ ਉਹਨਾਂ ਦੀ ਰਾਉਂਡ ਅਪ ਚ ਆ ਕੇ ਉਹਨਾਂ ਨੇ ਫੜ ਲਏ ਜੀ, ਉਹਨਾਂ ਰਾਤ ਤੱਕ ਹੀ ਛੱਡਤੇ ਜਿਹੜੇ ਕੰਮ ਨਜਾਇਜ਼ ਸੀ। ਪੁਲਿਸ ਦਾ ਵੀਡੀਓ ਦੇ ਹਿਸਾਬ ਨਾਲ ਬੰਦੇ ਫੜ ਰਹੀ ਹੈ ਜੀ, ਜਿਹੜਾ ਵੀਡੀਓ ਦੇ ਵਿੱਚ ਆਇਆ ਹੋਇਆ ਉਹ ਡਲੇ ਚਲਾਉਂਦਾ ਜਾਂ ਕਹੇ ਚ, ਉਹਨੂੰ ਫੜ ਰਹੇ ਆ।
ਇਹ ਕਹਿੰਦੇ ਇੱਕ ਦੀ ਹਾਲਤ ਕਾਫੀ ਖਰਾਬ ਹੋਈ ਵੀ ਆ ਬੱਚੇ ਦੀ।
ਕੁਛ ਵੀ ਨਹੀਂ ਜੀ, ਕਿਸੇ ਦਾ ਕੁਛ ਨਹੀਂ
ਬਲੱਡ ਆ ਰਿਹਾ ਏ ਮਤਲਬ ਉਹਦੇ ਅੰਦਰੋਂ।
ਉਹ ਤਾਂ ਪਤਾ ਹੀ ਨਹੀਂ ਉੱਥੇ ਸੀਗਾ ਕਿ ਨਹੀਂ ਸੀ ਜੀ, ਜਾਂ ਬਾਹਰਾਂ ਦਾ ਆਉਂਦਾ ਜਾਂ ਮਗਰੋਂ ਆਉਂਦਾ, ਆਪਾਂ ਨੂੰ ਸਾਨੂੰ ਇਹਦੇ ਬਾਰੇ ਤਾਂ ਕੀ ਪਤਾ ਜੀ।
ਠੀਕ ਹੈ ਜੀ।
ਅਸੀਂ ਤਾਂ ਸਾਡਾ ਤਾਂ ਮਤਲਬ ਹੀ ਨਹੀਂ ਕੋਈ ਇਸ ਨਾਲ ਜੀ।
ਠੀਕ ਹੈ ਜੀ, ਠੀਕ ਹੈ।